ਸਤਿ ਸ਼੍ਰੀ ਅਕਾਲ ਜੀ। ਮੈਂ ਗਰੀਬ ਪਰਿਵਾਰ ਨਾਲ ਤਾਲੁਕ ਰੱਖਦਾ ਸੀ। ਮੈਂ ਪਿੰਡ ਦਾ ਰਹਿਣ ਵਾਲਾ ਸੀ। ਬਚਪਨ ਤੋਂ ਹੀ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਜਿਸ ਦੀ ਵਜ੍ਹਾ ਨਾਲ ਸਾਨੂੰ ਦੋ ਵਕਤ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ। ਮੈਂ ਅਨਪੜ੍ਹ ਸੀ। ਮੈਂ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ। ਮੇਰੇ ਪਿਤਾ ਜੀ ਕਿਸਾਨ ਸੀ ਅਤੇ ਖੇਤੀਬਾੜੀ ਕਰਕੇ ਸਾਡਾ ਘਰ ਚੱਲਦਾ ਸੀ। ਮੈਂ ਵੀ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਹੀ ਕਰਵਾਉਂਦਾ ਸੀ। ਘਰ ਵਿੱਚ ਉਹਨਾਂ ਦਾ ਹੱਥ ਵਟਾਇਆ ਕਰਦਾ ਸੀ। ਇੱਕ ਦਿਨ ਮੇਰੇ ਪਿਤਾ ਦੀ ਅਚਾਨਕ ਬਹੁਤ ਜ਼ਿਆਦਾ ਤਬੀਅਤ ਖਰਾਬ ਹੋ ਗਈ। ਉਸ ਸਮੇਂ ਮੈਂ 12 ਸਾਲ ਦਾ ਸੀ। ਪਿਤਾ ਜੀ ਦੀ ਇੰਨੀ ਤਬੀਅਤ ਖਰਾਬ ਹੋ ਗਈ ਅਤੇ ਪਿਤਾ ਜੀ ਦੇ ਇਲਾਜ ਦੇ ਲਈ ਬਹੁਤ ਸਾਰੇ ਪੈਸਿਆਂ ਦੀ ਜ਼ਰੂਰਤ ਸੀ। ਅਸੀਂ ਲੋਕ ਗਰੀਬ ਸੀ, ਸਾਡੇ ਕੋਲ ਇੰਨਾ ਪੈਸਾ ਨਹੀਂ ਸੀ। ਡਾਕਟਰਾਂ ਨੇ ਕਿਹਾ ਸੀ ਕਿ ਇਹਨਾਂ ਦਾ ਆਪਰੇਸ਼ਨ ਹੋਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਇਹ ਨਹੀਂ ਬਚਣਗੇ। ਮਾਂ ਦੇ ਕੋਲ ਜਿੰਨਾ ਵੀ ਪੈਸਾ ਸੀ, ਸਾਰਾ ਪਿਤਾ ਦੇ ਇਲਾਜ ਵਿੱਚ ਲਗਾ ਦਿੱਤਾ। ਫਿਰ ਵੀ ਪਿਤਾ ਜੀ ਦੇ ਇਲਾਜ ਦੇ ਲਈ ਪੈਸੇ ਥੋੜ੍ਹੇ ਪੈ ਰਹੇ ਸੀ। ਉਸ ਦੇ ਬਾਅਦ ਅਸੀਂ ਆਪਣਾ ਘਰ ਵੀ ਵੇਚ ਦਿੱਤਾ ਅਤੇ ਪੈਸੇ ਪੂਰੇ ਹੋਣ 'ਤੇ ਬਾਅਦ ਡਾਕਟਰ ਨੂੰ ਆਪਰੇਸ਼ਨ ਦੇ ਲਈ ਦੇ ਦਿੱਤੇ, ਪਰ ਆਪਰੇਸ਼ਨ ਹੋਣ ਦੇ ਬਾਅਦ ਮੇਰੇ ਪਿਤਾ ਜੀ ਨਹੀਂ ਬਚ ਸਕੇ। ਉਹ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ। ਅਸੀਂ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗੇ। ਪਿੰਡ ਦੇ ਆਲੇ ਦੁਆਲੇ ਦੇ ਲੋਕ ਸਾਡੀ ਮਦਦ ਕਰ ਦਿਆ ਕਰਦੇ ਸੀ। ਪਿਤਾ ਜੀ ਦੀ ਮੌਤ ਨੂੰ ਅਜੇ 15 ਕੁ ਦਿਨ ਹੀ ਗੁਜ਼ਰੇ ਸੀ ਕਿ ਇੱਕ ਦਿਨ ਅਸੀਂ ਕਿਰਾਏ ਦੇ ਮਕਾਨ 'ਤੇ ਇੱਕ ਕਿਰਾਏ ਦਾ ਮਕਾਨ ਲੈ ਲਿਆ, ਪਰ ਇਹ ਪਤਾ ਨਹੀਂ ਸੀ ਕਿ ਉਸਦਾ ਕਿਰਾਇਆ ਕਿਸ ਤਰ੍ਹਾਂ ਨਾਲ ਦਿੱਤਾ ਜਾਵੇਗਾ ਅਤੇ ਸਾਨੂੰ ਇਸ ਕਿਰਾਏ ਦੇ ਘਰ ਵਿੱਚ ਆਏ ਹੋਏ ਸਿਰਫ 3 ਹੀ ਦਿਨ ਹੋਏ ਸੀ ਕਿ ਅਚਾਨਕ ਜਦੋਂ ਮੇਰੀ ਮਾਂ ਦੀ ਵੀ ਸਦਮੇ ਨਾਲ ਇਸ ਦੁਨੀਆ ਤੋਂ ਚੱਲ ਵਸੀ। ਮੇਰੀ ਮਾਂ ਆਪਣੇ ਪਤੀ ਦੀ ਮੌਤ ਦਾ ਸਦਮਾ ਬਰਦਾਸ਼ਤ ਨਹੀਂ ਕਰ ਸਕੀ ਅਤੇ ਇਸ ਗਰੀਬੀ ਭਰੀ ਜ਼ਿੰਦਗੀ ਨੂੰ ਨਹੀਂ ਝੇਲ ਸਕੀ ਅਤੇ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। 12 ਸਾਲ ਦੀ ਉਮਰ ਵਿੱਚ ਹੀ ਮੈਂ ਅਨਾਥ ਹੋ ਗਿਆ। ਪਿੰਡ ਦੇ ਲੋਕਾਂ ਨੇ ਬਹੁਤ ਦਿਨ ਤੱਕ ਮੈਨੂੰ ਖਾਣਾ ਪਾਣੀ ਦਿੱਤਾ, ਪਰ ਪਿੰਡ ਵਿੱਚ ਵੀ ਸਾਰੇ ਲੋਕ ਗਰੀਬ ਹੀ ਸੀ। ਕੋਈ ਮੇਰੀ ਮਦਦ ਕਦੋਂ ਤੱਕ ਕਰ ਸਕਦਾ ਸੀ? ਕੁਝ ਦਿਨ ਮੈਂ ਨੌਕਰੀ ਦੀ ਤਲਾਸ਼ ਵਿੱਚ ਫਿਰਦਾ ਰਿਹਾ। ਫਿਰ ਮੈਂ ਸੋਚਿਆ ਕਿ ਪਿੰਡ ਵਿੱਚ ਤਾਂ ਮੈਨੂੰ ਕੋਈ ਨੌਕਰੀ ਨਹੀਂ ਮਿਲ ਪਾ ਰਹੀ, ਇਸ ਲਈ ਮੈਂ ਸਟੇਸ਼ਨ ਜਾ ਕੇ ਟ੍ਰੇਨ ਵਿੱਚ ਬੈਠ ਗਿਆ। ਮੈਨੂੰ ਨਹੀਂ ਪਤਾ ਸੀ ਮੇਰੀ ਮੰਜ਼ਿਲ ਕਿੱਥੇ ਲੈ ਕੇ ਜਾ ਰਹੀ ਹੈ। ਟ੍ਰੇਨ ਵਿੱਚ ਮੇਰੀ ਮੁਲਾਕਾਤ ਇੱਕ 20 ਸਾਲ ਦੇ ਮੁੰਡੇ ਨਾਲ ਹੋਈ। ਉਹ ਮੇਰੇ ਤੋਂ ਮੇਰੇ ਬਾਰੇ ਵਿੱਚ ਪੁੱਛ ਰਿਹਾ ਸੀ ਕਿ ਤੇਰੇ ਨਾਲ ਕੋਈ ਨਹੀਂ ਹੈ, ਤੂੰ ਇਸ ਟ੍ਰੇਨ ਵਿੱਚ ਇਕੱਲਾ ਹੀ ਬੈਠਾ ਆ। ਪਰ ਮੈਂ ਉਸਨੂੰ ਕੀ ਦੱਸਦਾ ਕਿ ਮੇਰੇ ਮਾਤਾ ਪਿਤਾ ਦੋਵੇਂ ਇਸ ਦੁਨੀਆ ਵਿੱਚ ਮੈਨੂੰ ਇਕੱਲਾ ਛੱਡ ਕੇ ਚਲੇ ਗਏ ਨੇ। ਮੈਂ ਖਾਮੋਸ਼ ਖੜ੍ਹਾ ਰਿਹਾ ਤਾਂ ਉਸਨੇ ਪੁੱਛਿਆ, ਜੇ ਤੈਨੂੰ ਕੋਈ ਪਰੇਸ਼ਾਨੀ ਹੈ ਤਾਂ ਤੂੰ ਮੈਨੂੰ ਦੱਸ ਸਕਦਾ ਹੈ। ਮੈਂ ਉਸਨੂੰ ਦੱਸ ਦਿੱਤਾ ਕਿ ਮੈਂ ਕਿਸ ਤਰ੍ਹਾਂ ਨਾਲ ਅਨਾਥ ਹੋਇਆ ਅਤੇ ਕਿਸ ਤਰ੍ਹਾਂ ਨਾਲ ਮੈਂ ਨੌਕਰੀ ਤਲਾਸ਼ ਵਿੱਚ ਇੱਧਰ ਉੱਧਰ ਫਿਰ ਰਿਹਾ ਹਾਂ। ਉਸ ਮੁੰਡੇ ਦਾ ਨਾਂ ਵਿਜੇ ਸੀ। ਉਹਨਾਂ ਨੇ ਮੈਨੂੰ ਕਿਹਾ, ਮੇਰੇ ਘਰ ਵਿੱਚ ਇੱਕ ਨੌਕਰ ਦੀ ਜ਼ਰੂਰਤ ਹੈ, ਕੀ ਤੂੰ ਮੇਰੇ ਘਰ ਵਿੱਚ ਨੌਕਰੀ ਕਰਨਾ ਪਸੰਦ ਕਰੇਂਗਾ? ਮੈਂ ਦਿੱਲੀ ਵਿੱਚ ਰਹਿੰਦਾ ਹਾਂ ਅਤੇ ਮੈਂ ਤੈਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਜਾਣਾ ਚਾਹੁੰਦਾ ਹਾਂ। ਉੱਥੇ ਤੈਨੂੰ ਖਾਣ ਪੀਣ ਲਈ ਖਾਣਾ ਮਿਲੇਗਾ ਅਤੇ ਇੱਥੋਂ ਤੱਕ ਰਹਿਣ ਲਈ ਇੱਕ ਤੈਨੂੰ ਕਮਰਾ ਵੀ ਮਿਲੇਗਾ। ਇਸ ਦੁਨੀਆ ਵਿੱਚ ਮੇਰੇ ਵਰਗੇ ਗਰੀਬ ਨੂੰ ਕੋਈ ਨਹੀਂ ਸਮਝਦਾ ਸੀ।
ਮੈਂ ਸੋਚ ਲਿਆ ਸੀ ਕਿ ਜੇ ਉਹ ਮੈਨੂੰ ਆਪਣੇ ਘਰ ਵਿੱਚ ਕਿੰਨਾ ਹੀ ਘਟੀਆ ਕੰਮ ਕਰਵਾਵੇ ਤਾਂ ਮੈਂ ਕਰਨ ਲਈ ਤਿਆਰ ਹਾਂ। ਇਸ ਤਰ੍ਹਾਂ ਨਾਲ ਮੈਂ ਉਹਨਾਂ ਦੇ ਘਰ ਚਲਾ ਗਿਆ। ਉਹਨਾਂ ਨੇ ਮੇਰੀ ਮੁਲਾਕਾਤ ਆਪਣੀ 24 ਸਾਲ ਦੀ ਭੈਣ ਨਾਲ ਕਰਵਾਈ, ਜੋ ਕਿ ਜਵਾਨ ਸੀ ਅਤੇ ਹੁਣ ਤੱਕ ਉਸਦਾ ਵਿਆਹ ਵੀ ਨਹੀਂ ਹੋਇਆ ਸੀ। ਉਸ ਘਰ ਵਿੱਚ ਉਹ ਇਕੱਲੀ ਹੀ ਰਹਿੰਦੀ ਸੀ। ਮਾਲਕ ਨੇ ਦੱਸਿਆ ਕਿ ਉਹ ਭੂਟਾਨ ਵਿੱਚ ਨੌਕਰੀ ਕਰਦੇ ਹਨ ਅਤੇ ਉੱਥੇ ਹੀ ਰਹਿੰਦੇ ਹਨ। ਉਹਨਾਂ ਦੀ ਭੈਣ ਇੱਥੇ ਘਰ ਵਿੱਚ ਇਕੱਲੀ ਰਹਿੰਦੀ ਆ, ਇਸ ਲਈ ਉਹ ਚਾਹੁੰਦੇ ਕਿ ਮੈਂ ਇਸ ਘਰ ਵਿੱਚ ਨੌਕਰ ਬਣ ਕੇ ਰਹਾਂ ਅਤੇ ਉਹਨਾਂ ਦੀ ਸੇਵਾ ਕਰਾਂ। ਮੈਂ ਮਾਲਕ ਦੀ ਗੱਲ ਨੂੰ ਤਾਂ ਚੰਗੀ ਤਰ੍ਹਾਂ ਨਾਲ ਸਮਝ ਗਿਆ ਸੀ। ਘਰ ਬਹੁਤ ਵੱਡਾ ਅਤੇ ਚੰਗਾ ਬਣਿਆ ਹੋਇਆ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਇੰਨਾ ਵੱਡਾ ਘਰ ਕਦੇ ਨਹੀਂ ਦੇਖਿਆ ਸੀ। ਮੈਂ ਉਸ ਘਰ ਵਿੱਚ ਜਾ ਕੇ ਬਹੁਤ ਖੁਸ਼ ਹੋਇਆ ਸੀ। ਮੈਨੂੰ ਉੱਥੇ ਰਹਿਣ ਲਈ ਕਮਰਾ ਵੀ ਦੇ ਦਿੱਤਾ ਗਿਆ ਸੀ। ਉੱਥੇ ਮੇਰੇ ਦਿਨ ਬਹੁਤ ਚੰਗੇ ਗੁਜ਼ਰ ਰਹੇ ਸੀ। ਮੇਰਾ ਕੰਮ ਘਰ ਦੇ ਸਾਰੇ ਕੰਮ ਕਰਨਾ ਹੁੰਦਾ ਸੀ, ਕਿਉਂਕਿ ਘਰ ਵਿੱਚ ਜ਼ਿਆਦਾ ਲੋਕ ਨਹੀਂ ਸੀ। ਘਰ ਵਿੱਚ ਸਿਰਫ ਮਾਲਕ ਦੀ ਭੈਣ, ਮਤਲਬ ਕਿ ਵੱਡੀ ਮੈਡਮ ਹੀ ਰਹਿੰਦੀ ਸੀ। ਮਾਲਕ ਦੀ ਭੈਣ ਮਾਲਕ ਤੋਂ ਉਮਰ ਵਿੱਚ 4 ਸਾਲ ਵੱਡੀ ਸੀ ਅਤੇ ਉਹ ਸਾਰਾ ਦਿਨ ਆਪਣੇ ਕਮਰੇ ਵਿੱਚ ਹੀ ਰਹਿੰਦੀ ਸੀ। ਆਪਣੇ ਕਮਰੇ ਤੋਂ ਕਦੇ ਬਾਹਰ ਨਿਕਲਦੇ ਤਾਂ ਸਿਰਫ ਕਿਸੇ ਦੇ ਘਰ ਆਉਣ ਜਾਣ ਲਈ, ਨਹੀਂ ਤਾਂ ਉਹ ਕਮਰੇ ਵਿੱਚ ਹੀ ਰਹਿੰਦੇ। ਘਰ ਵਿੱਚ ਉਹਨਾਂ ਦੇ ਬਹੁਤ ਸਾਰੇ ਦੋਸਤ ਵੀ ਆਇਆ ਕਰਦੇ ਸੀ। ਉਸ ਘਰ ਵਿੱਚ ਮੈਨੂੰ ਸਮੇਂ 'ਤੇ ਖਾਣਾ ਮਿਲਦਾ ਸੀ। ਖਾਣਾ ਬਣਾਉਣ ਲਈ ਵੀ ਇੱਕ ਨੌਕਰਾਣੀ ਰੱਖੀ ਹੋਈ ਸੀ, ਜੋ ਮੈਨੂੰ ਵੀ ਖਾਣਾ ਦਿਆ ਕਰਦੀ ਸੀ। ਉੱਥੇ ਰਹਿ ਕੇ ਮੇਰੀ ਜ਼ਿੰਦਗੀ ਚੰਗੀ ਗੁਜ਼ਰ ਰਹੀ ਸੀ। ਕੰਮ ਕਰਨ ਦੇ ਨਾਲ ਨਾਲ ਮੈਨੂੰ ਦੁਨੀਆ ਦੇ ਸਾਰੇ ਆਰਾਮ ਵੀ ਮਿਲਦੇ ਸੀ। ਮਾਲਕ 3 ਮਹੀਨੇ ਵਿੱਚ ਦਿੱਲੀ ਆ ਜਾਂਦੇ ਸੀ ਅਤੇ 15-20 ਦਿਨ ਇੱਥੇ ਰੁਕਣ ਤੋਂ ਬਾਅਦ ਫਿਰ ਤੋਂ ਭੂਟਾਨ ਚਲੇ ਜਾਂਦੇ ਸੀ। ਦਿਨ ਇਸੇ ਤਰ੍ਹਾਂ ਨਾਲ ਗੁਜ਼ਰਦੇ ਚਲੇ ਗਏ ਅਤੇ ਦੇਖਦੇ ਹੀ ਦੇਖਦੇ ਮੈਂ 20 ਸਾਲ ਦਾ ਹੋ ਗਿਆ ਸੀ। ਪਰ ਇੱਕ ਦਿਨ ਇੱਕ ਗੱਲ ਮੇਰੀ ਅੱਜ ਤੱਕ ਸਮਝ ਵਿੱਚ ਨਹੀਂ ਆਈ ਸੀ। ਵੱਡੀ ਮੈਡਮ ਦਾ ਹੁਣ ਤੱਕ ਵਿਆਹ ਨਹੀਂ ਹੋਇਆ ਸੀ। ਨਾ ਤਾਂ ਕਦੇ ਉਹ ਵਿਆਹ ਕਰਨ ਲਈ ਕਹਿੰਦੀ ਸੀ ਅਤੇ ਨਾ ਹੀ ਕਦੇ ਮਾਲਕ ਨੇ ਉਹਨਾਂ ਦੇ ਵਿਆਹ ਦਾ ਕੋਈ ਜ਼ਿਕਰ ਕੀਤਾ ਸੀ। ਦੋਵੇਂ ਭੈਣ ਭਰਾ ਆਪਸ ਵਿੱਚ ਚੰਗੇ ਤਰੀਕੇ ਨਾਲ ਗੱਲ ਵੀ ਕਰਿਆ ਕਰਦੇ ਸੀ। ਮਾਲਕ ਭੂਟਾਨ ਤੋਂ ਬਹੁਤ ਜ਼ਿਆਦਾ ਪੈਸਾ ਕਮਾ ਕੇ ਲਿਆਉਂਦੇ ਸੀ। ਸੁਣਿਆ ਸੀ ਉੱਥੇ ਉਹਨਾਂ ਦੀ ਇੱਕ ਬਹੁਤ ਵੱਡੀ ਕੰਪਨੀ ਆ, ਜਿੱਥੇ ਉਹਨਾਂ ਦਾ ਬਹੁਤ ਚੰਗਾ ਬਿਜ਼ਨਸ ਚੱਲ ਰਿਹਾ। ਵੈਸੇ ਭੂਟਾਨ ਤੋਂ ਇਲਾਵਾ ਉਹ ਅਲੱਗ-ਅਲੱਗ ਸ਼ਹਿਰਾਂ ਵਿੱਚ ਵੀ ਜਾਂਦੇ ਰਹਿੰਦੇ। ਮੇਰੇ ਹਿਸਾਬ ਨਾਲ ਬਿਜ਼ਨਸ ਦੇ ਸਿਲਸਿਲੇ ਵਿੱਚ ਫਲਾਈਟ ਤੋਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਸਫ਼ਰ ਕਰਦੇ ਹੀ ਰਹਿੰਦੇ ਸੀ। ਘਰ ਵਿੱਚ ਮਾਲਕ ਦੀ ਭੈਣ, ਮਤਲਬ ਕਿ ਵੱਡੀ ਮੈਡਮ ਮੌਜੂਦ ਸੀ। ਸਾਹਿਬ ਜਦੋਂ ਵੀ ਇੱਥੇ ਆਉਂਦੇ ਤਾਂ ਅਕਸਰ ਸਵੇਰ ਨੂੰ ਉਹਨਾਂ ਨੂੰ ਦੇਰ ਤੋਂ ਉੱਠਣ ਦੀ ਆਦਤ ਸੀ। ਇਸ ਲਈ ਮੈਂ ਵੀ ਬੰਗਲੇ ਵਿੱਚ ਸਕੂਨ ਨਾਲ ਹੀ ਆਇਆ ਕਰਦਾ ਸੀ। ਮਾਲਕ ਬਹੁਤ ਹੀ ਚੰਗੇ ਇਨਸਾਨ ਸੀ। ਉਹਨਾਂ ਦਾ ਬਹੁਤ ਹੀ ਵੱਡਾ ਬਿਜ਼ਨਸ ਸੀ। ਮੈਂ ਇਕੱਲਾ ਇੱਥੇ ਸਿਰਫ ਵੱਡੀ ਮੈਡਮ ਦੇ ਨਾਲ ਹੀ ਰਹਿੰਦਾ ਸੀ। ਸਭ ਨੂੰ ਮੇਰੀ ਇਹ ਗੱਲ ਬਹੁਤ ਚੰਗੀ ਲੱਗਦੀ ਸੀ ਕਿ ਮੈਂ ਵੱਡੀ ਮੈਡਮ ਦਾ ਬਹੁਤ ਚੰਗੀ ਤਰ੍ਹਾਂ ਨਾਲ ਧਿਆਨ ਰੱਖਿਆ ਹੋਇਆ ਹੈ। ਸਾਹਿਬ ਦਾ ਮੈਨੂੰ ਇਸ ਘਰ ਵਿੱਚ ਰੱਖਣ ਦਾ ਸਭ ਤੋਂ ਵੱਡਾ ਮਕਸਦ ਇਹੀ ਸੀ ਕਿ ਮੈਂ ਘਰ ਵਿੱਚ ਰਹਿ ਕੇ ਵੱਡੀ ਮੈਡਮ ਦੀ ਦੇਖਭਾਲ ਕਰਦਾ ਰਹਾਂ। ਇੰਨੇ ਵੱਡੇ ਬੰਗਲੇ ਵਿੱਚ ਇਕੱਲੀ ਵੱਡੀ ਮੈਡਮ ਲਈ ਜ਼ਿਆਦਾ ਕੰਮ ਨਹੀਂ ਕਰਨਾ ਪੈਂਦਾ ਸੀ। ਇਸ ਲਈ ਬਹੁਤ ਸਾਲਾਂ ਤੋਂ ਮੈਂ ਬਹੁਤ ਆਰਾਮ ਨਾਲ ਆਪਣੀ ਨੌਕਰੀ ਕਰ ਰਿਹਾ ਸੀ। ਮੇਰੀ ਨੌਕਰੀ ਇੱਥੇ ਲੱਗੇ ਹੋਏ 8 ਸਾਲ ਹੋ ਗਏ ਸੀ ਅਤੇ ਮੈਨੂੰ ਇਸ ਘਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਵੀ ਨਹੀਂ ਸੀ। ਨਾ ਹੀ ਕਦੇ ਵੱਡੀ ਮੈਡਮ ਅਤੇ ਮਾਲਕ ਨੂੰ ਸ਼ਿਕਾਇਤ ਦਾ ਮੌਕਾ ਦਿੱਤਾ ਸੀ। ਸਾਹਿਬ ਨੂੰ ਭੂਟਾਨ ਵਿੱਚ ਰਹਿੰਦੇ ਰਹਿੰਦੇ ਭੂਟਾਨ ਦੀ ਭਾਸ਼ਾ ਬੋਲਣ ਦੀ ਵੀ ਆਦਤ ਹੋ ਚੁੱਕੀ ਸੀ। ਉਹ ਕਦੇ-ਕਦੇ ਬੰਗਲੇ 'ਤੇ ਆਉਣ ਤੋਂ ਬਾਅਦ ਭੂਟਾਨ ਦੀ ਭਾਸ਼ਾ ਵਿੱਚ ਗੱਲ ਕਰਿਆ ਕਰਦੇ ਸੀ।
ਅਤੇ ਇਸ ਵਜ੍ਹਾ ਨਾਲ ਮੈਨੂੰ ਵੀ ਉਹ ਭਾਸ਼ਾ ਸਮਝ ਆਉਣ ਲੱਗੀ ਸੀ। ਇੰਨੇ ਸਾਲਾਂ ਵਿੱਚ ਸਾਹਿਬ ਨੇ ਮੇਰੇ ਚੰਗੇ ਬੁਰੇ ਸਮੇਂ ਵਿੱਚ ਮੇਰਾ ਬਹੁਤ ਸਾਥ ਦਿੱਤਾ ਸੀ। ਇਸ ਲਈ ਮੈਂ ਮਾਲਕ ਦਾ ਸਭ ਤੋਂ ਵਫਾਦਾਰ ਨੌਕਰ ਬਣ ਚੁੱਕਿਆ ਸੀ। ਜਦੋਂ ਕੁਝ ਮਹੀਨੇ ਪਹਿਲਾਂ ਮਾਲਕ ਭੂਟਾਨ ਤੋਂ ਵਾਪਸ ਆਏ ਤਾਂ ਇਕੱਲੇ ਨਹੀਂ ਸੀ। ਇਹ ਸਭ ਦੇਖ ਕੇ ਅਸੀਂ ਬਹੁਤ ਹੈਰਾਨ ਹੋ ਗਏ ਸੀ, ਬਲਕਿ ਉਹਨਾਂ ਨਾਲ ਉਹਨਾਂ ਦੀ ਬਹੁਤ ਸੋਹਣੀ ਪਤਨੀ ਵੀ ਆਈ ਸੀ। ਸਾਹਿਬ ਨੇ ਮੈਨੂੰ ਦੱਸਿਆ ਕਿ ਇਹ ਅੱਜ ਤੋਂ ਇਸ ਘਰ ਦੀ ਮਾਲਕਣ ਆ, ਕਿਉਂਕਿ ਮਾਲਕ ਨੂੰ ਭੂਟਾਨ ਵਿੱਚ ਰਹਿੰਦੇ ਰਹਿੰਦੇ ਉਹਨਾਂ ਨਾਲ ਪਿਆਰ ਹੋ ਗਿਆ ਸੀ ਅਤੇ ਉਹਨਾਂ ਨੇ ਉਸ ਨਾਲ ਵਿਆਹ ਕਰਾ ਲਿਆ ਅਤੇ ਹੁਣ ਉਹ ਉਹਨਾਂ ਨੂੰ ਇੱਥੇ ਦਿੱਲੀ ਲੈ ਕੇ ਆ ਗਏ। ਇਹ ਖਬਰ ਨਾ ਸਿਰਫ ਮੇਰੇ ਲਈ ਹੈਰਾਨ ਕਰ ਦੇਣ ਵਾਲੀ ਸੀ, ਬਲਕਿ ਵੱਡੀ ਮੈਡਮ ਵੀ ਹੈਰਾਨ ਰਹਿ ਗਈ, ਕਿਉਂਕਿ ਉਹ ਉਹਨਾਂ ਦੇ ਇਕਲੌਤੇ ਭਰਾ ਸੀ ਅਤੇ ਉਹਨਾਂ ਦੇ ਇਕਲੌਤੇ ਭਰਾ ਨੇ ਉਹਨਾਂ ਨੂੰ ਬਿਨਾਂ ਦੱਸੇ ਹੀ ਆਪਣੀ ਮਰਜ਼ੀ ਨਾਲ ਵਿਆਹ ਕਰ ਲਿਆ ਸੀ। ਸਾਹਿਬ ਦੀ ਵੱਡੀ ਭੈਣ ਮਤਲਬ ਵੱਡੀ ਮੈਡਮ ਦਾ ਵਿਆਹ ਹੁਣ ਤੱਕ ਨਹੀਂ ਹੋਇਆ ਸੀ, ਪਰ ਉਹਨਾਂ ਨੇ ਆਪਣਾ ਵਿਆਹ ਕਰਾ ਲਿਆ ਸੀ। ਇਹ ਗੱਲ ਬਹੁਤ ਚੌਂਕਾ ਦੇਣ ਵਾਲੀ ਸੀ। ਇਸ ਗੱਲ ਦਾ ਗੁੱਸਾ ਵੱਡੀ ਮੈਡਮ ਦੇ ਚਿਹਰੇ 'ਤੇ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਉਹ ਆਪਣੀ ਦੁਲਹਨ ਨੂੰ ਲੈ ਕੇ ਘਰ ਆ ਗਏ ਸੀ। ਮਾਲਕ ਦੀ ਪਤਨੀ ਨੂੰ ਵੈਸੇ ਤਾਂ ਵੱਡੀ ਮੈਡਮ ਨੇ ਉਹਨਾਂ ਨੂੰ ਅਪਣਾਉਣ ਤੋਂ ਮਨ੍ਹਾ ਕਰ ਦਿੱਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਭੂਟਾਨ ਦੀਆਂ ਕੁੜੀਆਂ ਦਿੱਲੀ ਦੀਆਂ ਕੁੜੀਆਂ ਤੋਂ ਬਹੁਤ ਅਲੱਗ ਹੁੰਦੀਆਂ ਨੇ ਅਤੇ ਭੂਟਾਨ ਦੀਆਂ ਕੁੜੀਆਂ ਨੂੰ ਪਤਨੀ ਬਣਾਉਣਾ ਬਹੁਤ ਵੱਡੀ ਬੇਵਕੂਫੀ ਹੁੰਦੀ ਆ। ਵੱਡੀ ਮੈਡਮ ਬਹੁਤ ਪੜ੍ਹੀ ਲਿਖੀ ਸੀ, ਇਸ ਲਈ ਉਹਨਾਂ ਨੂੰ ਦੂਜੇ ਸ਼ਹਿਰਾਂ ਦੇ ਬਾਰੇ ਵਿੱਚ ਬਹੁਤ ਜਾਣਕਾਰੀ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹ ਭੂਟਾਨ ਦੀਆਂ ਔਰਤਾਂ ਦੇ ਤੌਰ ਤਰੀਕੇ ਅਤੇ ਰੰਗ ਢੰਗ ਸਾਡੇ ਤੋਂ ਬਹੁਤ ਜ਼ਿਆਦਾ ਅਲੱਗ ਹੁੰਦੇ। ਅਤੇ ਫਿਰ ਸਾਹਿਬ ਦੀ ਪਤਨੀ ਬਾਰੇ ਵੱਡੀ ਮੈਡਮ ਕੁਝ ਨਹੀਂ ਜਾਣਦੀ ਸੀ ਕਿ ਉਹ ਕਿਸ ਤਰ੍ਹਾਂ ਦੀ ਹੈ, ਫੈਮਿਲੀ ਨਾਲ ਸੰਬੰਧ ਰੱਖਦੀ ਹੈ। ਪਰ ਜਦੋਂ ਉਹਨਾਂ ਨੇ ਆਪਣੇ ਇਕਲੌਤੇ ਭਾਈ ਦੇ ਪਿਆਰ ਨੂੰ ਦੇਖਿਆ ਤਾਂ ਉਹ ਵੀ ਮੰਨ ਗਏ ਅਤੇ ਫਿਰ ਹੌਲੀ ਹੌਲੀ ਉਸ ਨੂੰ ਅਪਣਾ ਲਿਆ। ਪਰ ਵੱਡੀ ਮੈਡਮ ਨੇ ਅੰਦਾਜ਼ਾ ਲਗਾਇਆ ਕਿ ਮਾਲਕਿਨ ਦੇ ਆਉਣ ਤੋਂ ਬਾਅਦ ਨਾ ਸਿਰਫ ਘਰ ਦਾ ਮਾਹੌਲ ਬਦਲਣ ਲੱਗਿਆ, ਬਲਕਿ ਇੱਦਾਂ ਲੱਗ ਰਿਹਾ ਸੀ ਕਿ ਸਭ ਕੁਝ ਬਦਲ ਗਿਆ। ਮਾਲਕਣ ਨੇ ਇੱਥੇ ਆਉਣ ਤੋਂ ਬਾਅਦ ਬਹੁਤ ਅਜੀਬ ਅਜੀਬ ਜਿਹੀਆਂ ਹਰਕਤਾਂ ਕਰਨ ਲੱਗੀ ਸੀ। ਇੱਕ ਦਿਨ ਜਦੋਂ ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ ਮਾਲਕਣ ਨਾਸ਼ਤੇ ਦੀ ਟੇਬਲ 'ਤੇ ਬੈਠੀ ਹੋਈ ਸੀ, ਮੇਰਾ ਇੰਤਜ਼ਾਰ ਕਰ ਰਹੀ ਸੀ ਅਤੇ ਉਹਨਾਂ ਨੂੰ ਦੇਖਦੇ ਹੀ ਮੇਰੀ ਜਾਨ ਨਿਕਲ ਗਈ, ਕਿਉਂਕਿ ਨਾਸ਼ਤਾ ਬਣਾਉਣ ਦੀ ਜ਼ਿੰਮੇਵਾਰੀ ਸਿਰਫ ਮੇਰੀ ਹੀ ਸੀ। ਦੁਪਹਿਰ ਦਾ ਅਤੇ ਰਾਤ ਦਾ ਖਾਣਾ ਨੌਕਰਾਣੀ ਬਣਾਇਆ ਕਰਦੀ ਸੀ। ਪਰ ਪਤਾ ਨਹੀਂ ਮੇਰੀ ਮਾਲਕਣ ਨੂੰ ਇੰਨੀ ਸਵੇਰੇ ਉੱਠਣ ਦੀ ਆਦਤ ਕਿਵੇਂ ਸੀ, ਜਾਂ ਫਿਰ ਰਾਤ ਕਦੋਂ ਸੌਂਦੀ ਹੀ ਨਹੀਂ ਹੈ। ਮੈਂ ਜਦੋਂ ਵੀ ਵੱਡੀ ਮੈਡਮ ਨਾਲ ਇਸ ਬਾਰੇ ਗੱਲ ਕਰਦਾ ਤਾਂ ਉਹ ਮੈਨੂੰ ਕਹਿੰਦੀ ਕਿ ਇਹ ਭੂਟਾਨ ਦੀ ਔਰਤ ਇੱਥੇ ਸਾਡੇ ਸ਼ਹਿਰ ਵਿੱਚ ਨਵੀਂ ਨਵੀਂ ਆਈ ਆ, ਉਸਦੇ ਤੌਰ ਤਰੀਕੇ ਸਾਡੇ ਤੋਂ ਬਹੁਤ ਅਲੱਗ ਆ, ਤੂੰ ਚਿੰਤਾ ਨਾ ਕਰ, ਕੁਝ ਦਿਨਾਂ ਵਿੱਚ ਸਭ ਕੁਝ ਠੀਕ ਹੋ ਜਾਵੇਗਾ। ਮਾਲਕ ਦੇ ਕਹਿਣ 'ਤੇ ਮੈਂ ਭੂਟਾਨ ਵਰਗਾ ਖਾਣਾ ਵੀ ਬਣਾਉਣਾ ਸਿੱਖ ਲਿਆ ਸੀ ਅਤੇ ਭੂਟਾਨ ਦੀ ਭਾਸ਼ਾ ਵੀ ਸਿੱਖ ਰਿਹਾ ਸੀ, ਕਿਉਂਕਿ ਮੇਰੇ ਮਾਲਕ ਉਸ ਨਾਲ ਅਕਸਰ ਹੀ ਭੂਟਾਨ ਦੀ ਭਾਸ਼ਾ ਵਿੱਚ ਹੀ ਗੱਲ ਕਰਿਆ ਕਰਦੇ ਸੀ। ਉਹ ਚਾਹੁੰਦੇ ਸੀ ਕਿ ਮੈਂ ਮਾਲਕਣ ਨੂੰ ਆਪਣੇ ਸ਼ਹਿਰ ਦੀ ਯਾਦ ਨਾ ਆਉਣ ਦੇਵਾਂ।
ਅਤੇ ਉਹ ਸਾਡੇ ਘਰ ਦੇ ਮਾਹੌਲ ਵਿੱਚ ਘੁਲ ਮਿਲ ਜਾਵੇ। ਸਾਡੇ ਘਰ ਨੂੰ ਭੂਟਾਨ ਦੇ ਵਰਗੇ ਮਾਹੌਲ ਦੀ ਤਰ੍ਹਾਂ ਕਰ ਦਿੱਤਾ ਗਿਆ ਸੀ, ਪਰ ਭੂਟਾਨ ਦੇ ਤੌਰ ਤਰੀਕੇ ਬਹੁਤ ਹੀ ਅਲੱਗ ਹੁੰਦੇ ਸਨ। ਉਹਨਾਂ ਨੂੰ ਸਮਝਣਾ ਬਹੁਤ ਹੀ ਮੁਸ਼ਕਲ ਹੋ ਰਿਹਾ ਸੀ। ਇੱਕ ਦਿਨ ਜਦੋਂ ਸਾਹਿਬ ਕੰਮ ਤੋਂ ਘਰ ਵਾਪਸ ਆਏ ਤਾਂ ਮਾਲਕਣ ਖਾਣੇ ਦੇ ਟੇਬਲ 'ਤੇ ਬੈਠੀ ਹੋਈ ਮੇਰੇ ਮਾਲਕ ਨੂੰ ਕਹਿਣ ਲੱਗੀ ਕਿ ਮੈਨੂੰ ਇੱਕ ਘੋੜਾ ਚਾਹੀਦਾ ਹੈ, ਮੈਂ ਘੋੜੇ ਦੇ ਬਿਨਾਂ ਨਹੀਂ ਰਹਿ ਸਕਦੀ। ਮੇਰੇ ਮਾਲਕ ਨੇ ਇਹ ਕਹਿ ਕੇ ਸਾਫ਼ ਮਨ੍ਹਾ ਕਰ ਦਿੱਤਾ ਕਿ ਇੱਦਾਂ ਦੇ ਜਾਨਵਰਾਂ ਨਾਲ ਮੈਨੂੰ ਐਲਰਜੀ ਹੈ, ਇਹ ਘਰ ਵਿੱਚ ਕਿਸੇ ਦੀ ਵੀ ਤਰ੍ਹਾਂ ਦਾ ਜਾਨਵਰ ਨਹੀਂ ਆਵੇਗਾ, ਕਿਉਂਕਿ ਉਹਨਾਂ ਨੂੰ ਐਲਰਜੀ ਦਾ ਸਾਹਮਣਾ ਕਰਨਾ ਪੈਂਦਾ, ਇਸ ਲਈ ਉਹ ਘਰ ਵਿੱਚ ਘੋੜਾ ਨਹੀਂ ਲਿਆ ਸਕਦੇ। ਉਹਨਾਂ ਨੇ ਮਾਲਕਣ ਨੂੰ ਕਿਹਾ ਕਿ ਜੇ ਤੈਨੂੰ ਘੋੜੇ ਦਾ ਇੰਨਾ ਹੀ ਸ਼ੌਂਕ ਆ ਤਾਂ ਤੂੰ ਕਦੇ-ਕਦੇ ਮੇਰੇ ਦੋਸਤ ਦੇ ਘੋੜੇ ਨਾਲ ਦਿਲ ਬਹਿਲਾ ਲਿਆ ਕਰ। ਸਾਹਿਬ ਦੀ ਇੰਨੀ ਗੱਲ ਸੁਣ ਕੇ ਮਾਲਕਣ ਨੇ ਰੋਣਾ ਸ਼ੁਰੂ ਕਰ ਦਿੱਤਾ ਅਤੇ ਰੋਂਦੀ ਰੋਂਦੀ ਟੁੱਟੇ ਫੁੱਟੇ ਸ਼ਬਦਾਂ ਵਿੱਚ ਕਹਿਣ ਲੱਗੀ, ਤੁਹਾਨੂੰ ਕੀ ਪਤਾ ਭੂਟਾਨ ਦੀਆਂ ਕੁੜੀਆਂ ਘੋੜੇ ਦੇ ਬਿਨਾਂ ਗੁਜ਼ਾਰਾ ਨਹੀਂ ਕਰ ਸਕਦੀਆਂ। ਵੈਸੇ ਵੀ ਤਾਂ ਤੁਸੀਂ ਕਿੰਨੇ ਕਿੰਨੇ ਦਿਨ ਘਰ ਤੋਂ ਬਾਹਰ ਹੀ ਰਹਿੰਦੇ ਹੋ, ਤੁਹਾਨੂੰ ਘੋੜੇ ਤੋਂ ਕਿਵੇਂ ਐਲਰਜੀ ਹੋਵੇਗੀ? ਮੈਂ ਚੰਗੇ ਤਰੀਕੇ ਨਾਲ ਘੋੜੇ ਨੂੰ ਅਤੇ ਇਸ ਗੱਲ ਦਾ ਧਿਆਨ ਵੀ ਰੱਖੂੰਗੀ ਜਿਸ ਦੀ ਵਜ੍ਹਾ ਨਾਲ ਤੁਹਾਨੂੰ ਇਹ ਐਲਰਜੀ ਨਾ ਹੋਵੇ, ਪਰ ਮੈਨੂੰ ਤਾਂ ਹਰ ਹਾਲ ਵਿੱਚ ਘੋੜਾ ਚਾਹੀਦਾ ਆ। ਸਾਹਿਬ ਨੇ ਮਾਲਕਣ ਨੂੰ ਬਹੁਤ ਹੀ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਜਿੱਦ 'ਤੇ ਅੜੀ ਰਹੀ ਅਤੇ ਆਪਣੀ ਗੱਲ 'ਤੇ ਹੀ ਜ਼ੋਰ ਦਿੰਦੀ ਰਹੀ ਅਤੇ ਨਾ ਚਾਹੁੰਦੇ ਹੋਏ ਸਾਹਿਬ ਨੇ ਉਹਨਾਂ ਨੂੰ ਕਾਲੇ ਰੰਗ ਦਾ ਘੋੜਾ ਖਰੀਦ ਕੇ ਦਿੱਤਾ ਅਤੇ ਕਹਿ ਦਿੱਤਾ, ਘੋੜੇ ਨੂੰ ਘਰ ਦੇ ਪਿੱਛੇ ਹੀ ਬੰਨ੍ਹ ਕੇ ਰੱਖਣਾ। ਮਾਲਕਣ ਘੋੜੇ ਨੂੰ ਦੇਖ ਕੇ ਬਹੁਤ ਖੁਸ਼ ਹੋ ਗਈ ਅਤੇ ਘੋੜੇ ਨੂੰ ਦੇਖਦੇ ਹੀ ਉਹਨਾਂ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਰੌਣਕ ਆ ਗਈ, ਜਿਵੇਂ ਉਹ ਘੋੜਾ ਨਹੀਂ ਬਲਕਿ ਉਹਨਾਂ ਲਈ ਬਹੁਤ ਖਾਸ ਚੀਜ਼ ਹੋਵੇ। ਮੈਨੂੰ ਵੀ ਲੱਗਿਆ ਕਿ ਸ਼ਾਇਦ ਮਾਲਕਣ ਨੂੰ ਇਸ ਘਰ ਵਿੱਚ ਇਕੱਲਾਪਣ ਮਹਿਸੂਸ ਹੁੰਦਾ ਹੋਵੇਗਾ, ਇਸ ਲਈ ਆਪਣਾ ਇਕੱਲਾਪਣ ਦੂਰ ਕਰਨ ਲਈ ਉਹ ਘੋੜੇ ਨੂੰ ਘਰ ਵਿੱਚ ਲਿਆ ਕੇ ਆਪਣਾ ਦਿਲ ਬਹਿਲਾਉਣਾ ਚਾਹੁੰਦੀ ਹੈ, ਜਾਂ ਫਿਰ ਭੂਟਾਨ ਦੀਆਂ ਕੁੜੀਆਂ ਨੂੰ ਘੋੜੇ ਦੀ ਆਦਤ ਹੋਵੇਗੀ। ਪਰ ਮੈਨੂੰ ਕੀ ਪਤਾ ਸੀ ਕਿ ਇਹ ਭੂਟਾਨ ਦੀਆਂ ਕੁੜੀਆਂ ਘੋੜੇ ਨਾਲ ਕੀ ਕਰਦੀਆਂ ਨੇ। ਮਾਲਕਣ ਨੂੰ ਘਰੇ ਆਏ ਹੁਣ 20 ਦਿਨ ਹੀ ਹੋਏ ਸੀ ਕਿ ਸਾਹਿਬ ਨੂੰ ਦੁਬਾਰਾ ਭੂਟਾਨ ਜਾਣਾ ਪਿਆ। ਮਾਲਕਿਨ ਸਾਹਿਬ ਦੇ ਨਾਲ ਭੂਟਾਨ ਜਾਣਾ ਤਾਂ ਚਾਹੁੰਦੀ ਸੀ, ਪਰ ਸਾਹਿਬ ਦਾ ਕਹਿਣਾ ਸੀ, ਹੁਣ ਤੈਨੂੰ ਇੱਥੇ ਹੀ ਰਹਿਣਾ ਹੋਵੇਗਾ ਤਾਂ ਕਿ ਤੂੰ ਇੱਥੋਂ ਦਾ ਮਾਹੌਲ ਸਮਝ ਜਾਏ। ਮਾਲਕ ਦੀ ਇਹ ਗੱਲ ਸੁਣ ਕੇ ਮਾਲਕਿਨ ਰੁਕ ਗਈ ਅਤੇ ਘੋੜੇ ਦੇ ਨਾਲ ਸਮਾਂ ਗੁਜ਼ਾਰਨ ਲੱਗੀ। ਮਾਲਕਿਨ ਦੀ ਆਦਤ ਬਹੁਤ ਅਲੱਗ ਸੀ। ਉਹ ਸਵੇਰੇ ਡਾਈਨਿੰਗ ਟੇਬਲ 'ਤੇ ਬੈਠ ਜਾਂਦੀ ਅਤੇ ਨਾਸ਼ਤੇ ਵਿੱਚ ਹਰ ਉਹ ਚੀਜ਼ ਖਾਂਦੀ ਜਿਸ ਨਾਲ ਉਹਨਾਂ ਨੂੰ ਤਾਕਤ ਹਾਸਲ ਹੋਵੇ। ਮੈਂ ਆਪਣੀ ਜ਼ਿੰਦਗੀ ਵਿੱਚ ਇੰਨੀ ਗਰਮ ਚੀਜ਼ਾਂ ਕਦੇ ਕਿਸੇ ਕੁੜੀ ਨੂੰ ਖਾਂਦੇ ਹੋਏ ਨਹੀਂ ਵੇਖਿਆ ਸੀ। ਉਹ ਰੋਜ਼ਾਨਾ ਸਮੇਂ 'ਤੇ ਖਾਣਾ ਖਾਂਦੀ ਸੀ ਅਤੇ ਆਪਣੀ ਖੂਬਸੂਰਤੀ ਦਾ ਵੀ ਬਹੁਤ ਜ਼ਿਆਦਾ ਖਿਆਲ ਰੱਖਦੀ ਸੀ। ਜਦੋਂ ਕਿ ਮਾਲਕ ਘਰ ਵਿੱਚ ਮੌਜੂਦ ਨਹੀਂ ਰਹਿੰਦੇ ਸੀ, ਪਰ ਉਹ ਹਰ ਸਮੇਂ ਆਪਣੇ ਉੱਪਰ ਪਰਫਿਊਮ ਲਗਾਇਆ ਕਰਦੇ ਸੀ। ਹਮੇਸ਼ਾ ਘਰ ਵਿੱਚ ਟਿਪ ਟੌਪ ਬਣ ਕੇ ਘੁੰਮਦੀ ਸੀ। ਉਹਨਾਂ ਨੂੰ ਆਪਣੇ ਘੋੜੇ ਨਾਲ ਬਹੁਤ ਲਗਾਵ ਹੋ ਚੁੱਕਿਆ ਸੀ ਅਤੇ ਉਹ ਹਮੇਸ਼ਾ ਉਸਦੇ ਨਾਲ ਆਪਣੀ ਤਨਹਾਈ ਵਿੱਚ ਸਮਾਂ ਗੁਜ਼ਾਰਨ ਲੱਗੀ। ਜਦੋਂ ਉਹ ਘੋੜੇ ਨਾਲ ਹੁੰਦੀ ਸੀ, ਉਦੋਂ ਸਾਨੂੰ ਵੀ ਉੱਥੇ ਜਾਣ ਦੀ ਆਗਿਆ ਨਹੀਂ ਹੁੰਦੀ ਸੀ।
ਸਾਹਿਬ ਨੂੰ ਗਏ ਹੋਏ 3 ਦਿਨ ਹੋ ਚੁੱਕੇ ਸੀ। ਉਦੋਂ ਇੱਕ ਦਿਨ ਘੋੜੇ ਦੀ ਆਵਾਜ਼ 'ਤੇ ਮੈਂ ਆਪਣੇ ਕਮਰੇ ਤੋਂ ਬਾਹਰ ਨਿਕਲਿਆ ਤਾਂ ਇਹ ਦੇਖ ਕੇ ਮੇਰੇ ਹੋਸ਼ ਉੱਡ ਗਏ ਕਿ ਮਾਲਕਣ ਘੋੜੇ ਨਾਲ ਪਿਆਰ ਅਤੇ ਲਗਾਵ ਦਾ ਅੱਧੀ ਰਾਤ ਨੂੰ ਇਜ਼ਹਾਰ ਕਰਦੇ ਹੋਏ ਘੋੜੇ ਦੀਆਂ ਲੱਤਾਂ ਦੇ ਕੋਲ ਬੈਠੀ ਹੋਈ ਸੀ। ਇਹ ਸਭ ਦੇਖ ਕੇ ਮੇਰੀ ਜਾਨ ਨਿਕਲ ਗਈ ਸੀ। ਫਿਰ ਉਸ ਦੇ ਬਾਅਦ ਦੁਬਾਰਾ ਵੀ ਇੱਦਾਂ ਹੀ ਹੋਇਆ। 2 ਦਿਨ ਦੇ ਬਾਅਦ ਮੈਨੂੰ ਫਿਰ ਘੋੜੇ ਦੀ ਅਜੀਬ ਜਿਹੀ ਆਵਾਜ਼ ਆਉਣ ਲੱਗੀ। ਜਦੋਂ ਮੈਂ ਆਪਣੇ ਕਮਰੇ ਵਿੱਚ ਅੱਖਾਂ ਬੰਦ ਕਰਕੇ ਸੌਣ ਲਈ ਲੇਟਿਆ ਹੋਇਆ ਸੀ, ਉਦੋਂ ਮੈਨੂੰ ਘੋੜੇ ਦੀ ਆਵਾਜ਼ ਆਈ ਤਾਂ ਮੈਂ ਚੌਂਕ ਗਿਆ। ਕੁਝ ਦੇਰ ਪਹਿਲਾਂ ਤਾਂ ਮੈਂ ਤਬੇਲੇ ਵੱਲੋਂ ਵਾਪਸ ਆਇਆ ਸੀ। ਘੋੜਾ ਆਪਣੀ ਜਗ੍ਹਾ 'ਤੇ ਬਿਲਕੁਲ ਠੀਕ ਠਾਕ ਖੜ੍ਹਾ ਸੀ, ਉਸ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਫਿਰ ਹੁਣ ਪਤਾ ਨਹੀਂ ਕਿਉਂ ਉਹ ਇੰਨੀ ਜ਼ੋਰ-ਜ਼ੋਰ ਨਾਲ ਆਪਣੀ ਆਵਾਜ਼ ਕੱਢ ਰਿਹਾ ਸੀ। ਕੁਝ ਦੇਰ ਤੱਕ ਤਾਂ ਮੈਂ ਆਪਣੀ ਜਗ੍ਹਾ 'ਤੇ ਇੱਦਾਂ ਹੀ ਲੇਟਿਆ ਰਿਹਾ, ਪਰ ਮੈਨੂੰ ਜਦੋਂ ਲੱਗਿਆ ਕਿ ਘੋੜੇ ਦੀ ਆਵਾਜ਼ ਕੁਝ ਠੀਕ ਨਹੀਂ ਆ, ਬਲਕਿ ਹਮੇਸ਼ਾ ਤੋਂ ਕੁਝ ਅਲੱਗ ਆ, ਜਿਵੇਂ ਉਸ ਨੂੰ ਬਹੁਤ ਵੱਡੀ ਪਰੇਸ਼ਾਨੀ ਹੋ ਰਹੀ ਆ, ਤਾਂ ਮੇਰੇ ਤੋਂ ਰਿਹਾ ਨਹੀਂ ਗਿਆ। ਉਸਦੀ ਦੇਖਭਾਲ ਮੇਰੀ ਜ਼ਿੰਮੇਵਾਰੀ ਨਹੀਂ ਹੁੰਦੀ ਸੀ, ਪਰ ਮੈਂ ਜਾਨਵਰਾਂ ਨਾਲ ਬਹੁਤ ਲਗਾਵ ਸੀ, ਇਸ ਲਈ ਇੰਨੀ ਰਾਤ ਨੂੰ ਆਪਣਾ ਬਿਸਤਰ ਛੱਡ ਕੇ ਕਮਰੇ ਤੋਂ ਬਾਹਰ ਨਿਕਲਿਆ। ਬਾਹਰ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਠੰਡ ਸੀ, ਸ਼ਾਇਦ ਉਸ ਨੂੰ ਵੀ ਕੋਈ ਤਕਲੀਫ ਹੋ ਰਹੀ ਸੀ। ਜਿਵੇਂ ਮੈਂ ਤਬੇਲੇ ਕੋਲ ਪਹੁੰਚਿਆ ਤਾਂ ਉੱਥੋਂ ਦਾ ਨਜ਼ਾਰਾ ਦੇਖ ਕੇ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਮੈਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਆਇਆ। ਮੇਰੀ ਮਾਲਕਣ ਘੋੜੇ ਨਾਲ ਅਜੀਬ ਅਜੀਬ ਜਿਹੀਆਂ ਹਰਕਤਾਂ ਕਰ ਰਹੀ ਸੀ। ਮੈਨੂੰ ਬਹੁਤ ਹੀ ਸ਼ਰਮ ਆਉਣ ਲੱਗੀ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਮਾਲਕਣ ਨੀਂਦ ਵਿੱਚ ਹੋਵੇ ਅਤੇ ਬਿਸਤਰੇ ਤੋਂ ਉੱਠ ਕੇ ਇੱਥੇ ਚਲੀ ਆਈ ਹੋਵੇ। ਮਾਲਕਣ ਬਹੁਤ ਖੂਬਸੂਰਤ ਸੀ। ਉਸ ਦੇ ਕਾਲੇ ਲੰਬੇ ਵਾਲ ਕਮਰ 'ਤੇ ਲਹਿਰਾਉਂਦੇ ਹੋਏ ਦਿਖਾਈ ਦੇ ਰਹੇ ਸੀ। ਉਹ ਬਿਲਕੁਲ ਪਰੀ ਦੀ ਤਰ੍ਹਾਂ ਲੱਗ ਰਹੀ ਸੀ, ਜੋ ਉਸ ਸਮੇਂ ਸ਼ਾਇਦ ਆਪਣੇ ਹੋਸ਼ ਵਿੱਚ ਨਹੀਂ ਸੀ। ਮੇਰੀ ਮਾਲਕਣ ਦੇ ਅੰਦਾਜ਼ ਨੇ ਅਤੇ ਰਾਤ ਇਸ ਸਮੇਂ ਘੋੜੇ ਕੋਲ ਹੋਣ ਵਾਲੀ ਗੱਲ ਨੇ ਮੈਨੂੰ ਚੌਂਕਣ 'ਤੇ ਮਜਬੂਰ ਕਰ ਦਿੱਤਾ ਸੀ। ਉਹ ਘੋੜੇ ਦੀ ਕਮਰ 'ਤੇ ਹੱਥ ਫੇਰ ਰਹੀ ਸੀ ਅਤੇ ਉਸ ਨੂੰ ਗਲ ਲਗਾ ਰਹੀ ਸੀ, ਘੋੜੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਨੂੰ ਇੱਦਾਂ ਲੱਗਿਆ ਜਿਵੇਂ ਉਹਨਾਂ ਨੂੰ ਘੋੜੇ ਨਾਲ ਕੋਈ ਜਜ਼ਬਾਤੀ ਲਗਾਵ ਹੋ ਗਿਆ ਹੋਵੇ। ਉਹਨਾਂ ਦਾ ਇਹ ਅੰਦਾਜ਼ ਦੇ ਇੱਦਾਂ ਸੀ ਜਿਵੇਂ ਉਹ ਖਾਮੋਸ਼ ਕਰਾਉਣਾ ਚਾਹੁੰਦੀ ਹੈ। ਪਰ ਅੱਧੀ ਰਾਤ ਵੀ ਮਾਲਕਣ ਇਹ ਕੀ ਕਰ ਰਹੀ ਸੀ? ਆਖਰ ਉਹਨਾਂ ਨੂੰ ਅੱਧੀ ਰਾਤ ਦਾ ਸਮਾਂ ਹੀ ਘੋੜੇ ਕੋਲ ਆਉਣ ਨੂੰ ਕਿਉਂ ਮਿਲਦਾ ਸੀ? ਕੁਝ ਦੇਰ ਬਾਅਦ ਮੈਂ ਮਾਲਕਣ ਦੀ ਇੱਦਾਂ ਦੀ ਹਰਕਤ ਦੇਖੀ ਜਿਸ ਨੂੰ ਵੇਖ ਕੇ ਹੀ ਮੇਰੇ ਹੋਸ਼ ਉੱਡ ਗਏ ਸੀ। ਮੈਂ ਉੱਥੇ ਖੜ੍ਹਾ ਹੋਇਆ ਇਹੀ ਸੋਚ ਰਿਹਾ ਸੀ ਕਿ ਇਹ ਸਭ ਕੁਝ ਕੀ ਹੋ ਰਿਹਾ ਆ। 2 ਦਿਨ ਪਹਿਲਾਂ ਵੀ ਮੈਂ ਮਾਲਕਣ ਨੂੰ ਇਹੀ ਹਰਕਤ ਕਰਦੇ ਹੋਏ ਦੇਖਿਆ ਸੀ ਕਿ ਅੱਜ ਫਿਰ ਉਹ ਉਹਦੀਆਂ ਲੱਤਾਂ ਵਿਚਾਲੇ ਬੈਠੀ ਹੋਈ ਸੀ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੀ ਨਵੀਂ ਨਵੇਲੀ ਮਾਲਕਣ ਇੱਦਾਂ ਦੀ ਹਰਕਤ ਵੀ ਕਰ ਸਕਦੀ ਹੈ। ਜੋ ਕੁਝ ਮੈਂ ਇਹਨਾਂ ਦੋਵਾਂ ਅੱਖਾਂ ਨਾਲ ਵੇਖ ਰਿਹਾ ਸੀ, ਉਸਦੇ ਅੱਗੇ ਕੁਝ ਵੀ ਵੇਖਣ ਦੀ ਮੇਰੇ ਵਿੱਚ ਹਿੰਮਤ ਨਹੀਂ ਸੀ। ਅਤੇ ਉਸ ਤੋਂ ਬਾਅਦ ਮੈਂ ਆਪਣੀ ਜਗ੍ਹਾ ਵਾਪਸ ਆ ਕੇ ਲੇਟਿਆ, ਪਰ ਇਹੀ ਸੋਚ ਸੋਚ ਕੇ ਮੈਨੂੰ ਨੀਂਦ ਨਹੀਂ ਆ ਰਹੀ ਸੀ, ਕਿਉਂਕਿ ਮੇਰੇ ਦਿਮਾਗ ਵਿੱਚ ਉਹ ਸਾਰੀਆਂ ਹਰਕਤਾਂ ਘੁੰਮ ਰਹੀਆਂ ਸਨ। ਜਿੰਨਾ ਕੁਝ ਮੈਨੂੰ ਸਮਝ ਆ ਰਿਹਾ ਸੀ, ਉਹ ਮੇਰੀ ਬਰਦਾਸ਼ਤ ਤੋਂ ਬਾਹਰ ਸੀ। ਮੇਰੀ ਮਾਲਕਣ ਅੱਧੀ ਰਾਤ ਨੂੰ ਘੋੜੇ ਨਾਲ ਹੀ ਮੈਨੂੰ ਆਪਣੇ ਦਿਮਾਗ ਵਿੱਚ ਐਵੇਂ ਦੀ ਗੱਲ ਨਹੀਂ ਲਿਆਉਣੀ ਚਾਹੀਦੀ। ਮਾਲਕਣ ਰਾਤ ਨੂੰ ਬਹੁਤ ਛੋਟੇ-ਛੋਟੇ ਕੱਪੜੇ ਪਹਿਨਦੀ ਸੀ, ਜਿਸ ਨੂੰ ਦੇਖ ਕੇ ਮੈਨੂੰ ਵੀ ਸ਼ਰਮ ਆਉਂਦੀ ਸੀ। ਫਿਲਹਾਲ ਇਹ ਸਭ ਸੋਚਦੇ-ਸੋਚਦੇ ਮੈਨੂੰ ਨੀਂਦ ਆ ਗਈ। ਉਸਦੇ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਕੁਝ ਦੇਰ ਲਈ ਰਾਤ ਵਾਲੀ ਗੱਲ ਮੇਰੇ ਦਿਮਾਗ ਤੋਂ ਨਿਕਲ ਗਈ ਸੀ। ਉਸਦੇ ਬਾਅਦ ਮੈਂ ਆਪਣੇ ਕੰਮਾਂ ਵਿੱਚ ਰੁੱਝ ਗਿਆ ਸੀ। ਮੈਂ ਜਦੋਂ ਫਿਰ ਉਸ ਤੋਂ ਬਾਅਦ ਮਾਲਕਣ ਨੂੰ ਰੋਜ਼ ਇਹੀ ਸਭ ਕਰਦੇ ਹੋਏ ਦੇਖਿਆ ਤਾਂ ਮੈਂ ਸੋਚਿਆ ਕਿ ਮੈਂ ਮਾਲਕਣ ਦਾ ਪੂਰਾ ਸੱਚ ਆਪਣੀਆਂ ਅੱਖਾਂ ਨਾਲ ਵੇਖੂੰਗਾ ਅਤੇ ਫਿਰ ਮਾਲਕ ਨੂੰ ਇਸ ਬਾਰੇ ਵੀ ਜ਼ਰੂਰ ਦੱਸੂੰਗਾ, ਕਿਉਂਕਿ ਉਹਨਾਂ ਤੋਂ ਜ਼ਿਆਦਾ ਦੇਰ ਤੱਕ ਇਸ ਗੱਲ ਨੂੰ ਛੁਪਾਉਣਾ ਮੇਰੀ ਵਫ਼ਾਦਾਰੀ ਦੇ ਉੱਪਰ ਧੱਬਾ ਸੀ। ਫਿਰ ਅਗਲੀ ਰਾਤ ਘੋੜੇ ਦੀ ਹਲਕੀ ਜਿਹੀ ਆਵਾਜ਼ ਆਉਂਦਿਆਂ ਹੀ ਮੈਂ ਆਪਣੇ ਕਮਰੇ ਤੋਂ ਨਿਕਲਿਆ ਅਤੇ ਹੌਲੀ-ਹੌਲੀ ਤਬੇਲੇ ਕੋਲ ਪਹੁੰਚ ਗਿਆ। ਮੇਰੀ ਮਾਲਕਣ ਘੋੜੇ ਕੋਲ ਹੀ ਖੜ੍ਹੀ ਹੋਈ ਸੀ ਅਤੇ ਸ਼ਾਇਦ ਉਸ ਦੇ ਕੰਨ ਵਿੱਚ ਕੁਝ ਕਹਿ ਰਹੀ ਸੀ। ਮੈਨੂੰ ਇੱਦਾਂ ਲੱਗ ਰਿਹਾ ਸੀ ਘੋੜਾ ਵੀ ਮਾਲਕਣ ਦੀ ਗੱਲ ਸਮਝ ਰਿਹਾ ਸੀ ਅਤੇ ਫਿਰ ਘੋੜੇ ਨੇ ਅਚਾਨਕ ਮਾਲਕਣ ਦਾ ਮੂੰਹ ਚੱਟਿਆ। ਮਾਲਕਣ ਨੇ ਪੂਰੀ ਤਰ੍ਹਾਂ ਘੋੜੇ ਨੂੰ ਪਿਆਰ ਅਤੇ ਜਜ਼ਬਾਤ ਨਾਲ ਕਾਬੂ ਕਰ ਲਿਆ ਸੀ। ਉਹ ਹੌਲੀ-ਹੌਲੀ ਉਸ ਨੂੰ ਸਹਿਲਾ ਰਹੀ ਸੀ ਅਤੇ ਫਿਰ ਤੋਂ ਉਸ ਦੇ ਪੈਰਾਂ ਕੋਲ ਬੈਠ ਗਈ। ਇਹ ਸਭ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖ ਲਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮਾਲਕਣ ਇੱਦਾਂ ਦੀ ਹਰਕਤ ਕਿਉਂ ਕਰਦੀ ਹੈ। ਇਹ ਸਭ ਕਰਨ ਲਈ ਹੀ ਮਾਲਕਣ ਨੇ ਸਾਹਿਬ ਨੂੰ ਘੋੜੇ ਲਈ ਜਿੱਦ ਕੀਤੀ ਸੀ। ਵੱਡੀ ਮੈਡਮ ਨੇ ਠੀਕ ਹੀ ਕਿਹਾ ਸੀ ਕਿ ਭੂਟਾਨ ਦੀਆਂ ਕੁੜੀਆਂ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਉਹ ਦਿੱਲੀ ਦੀਆਂ ਕੁੜੀਆਂ ਵਰਗੀਆਂ ਨਹੀਂ ਹੁੰਦੀਆਂ। ਅੱਜ ਵੱਡੀ ਮੈਡਮ ਦੀ ਗੱਲ ਦਾ ਮਤਲਬ ਮੈਨੂੰ ਸਮਝ ਆ ਗਿਆ। ਮੇਰੀ ਮਾਲਕਣ ਨੇ ਜੋ ਵੀ ਕੀਤਾ ਸੀ, ਮੈਂ ਅੱਜ ਤੱਕ ਨਹੀਂ ਵੇਖਿਆ ਸੀ। ਮੈਂ ਖਾਮੋਸ਼ੀ ਨਾਲ ਸਭ ਕੁਝ ਦੇਖਣ ਤੋਂ ਬਾਅਦ ਵਾਪਸ ਆਪਣੇ ਕਮਰੇ ਵਿੱਚ ਆ ਕੇ ਸੌਂ ਗਿਆ ਸੀ ਅਤੇ ਲੇਟੇ ਹੋਏ ਹੀ ਸੋਚਣ ਲੱਗਿਆ ਕਿ ਮੈਨੂੰ ਇਸ ਬਾਰੇ ਸਭ ਨਾਲ ਗੱਲ ਕਰਨੀ ਚਾਹੀਦੀ ਹੈ ਜਾਂ ਨਹੀਂ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ ਅਤੇ ਸੋਚ-ਸੋਚ ਕੇ ਮੇਰੇ ਸਿਰ ਵਿੱਚ ਦਰਦ ਹੋਣ ਲੱਗਿਆ ਸੀ। ਆਖਰ ਮੈਂ ਕੀ ਕਰਾਂ ਅਤੇ ਕੀ ਨਾ ਕਰਾਂ। ਆਪਣੀ ਪਰੇਸ਼ਾਨੀ ਮੈਂ ਕਿਸੇ ਨੂੰ ਵੀ ਨਹੀਂ ਦੱਸ ਸਕਦਾ ਸੀ। ਸਾਹਿਬ ਦੇ ਘਰ ਵਾਪਸ ਆਉਣ ਵਿੱਚ ਹੁਣ 15 ਦਿਨ ਬਾਕੀ ਰਹਿ ਗਏ ਸੀ ਅਤੇ 15 ਦਿਨ ਮੈਂ ਆਪਣੀ ਨਵੀਂ ਮਾਲਕਣ ਦੀਆਂ ਹਰਕਤਾਂ ਨੂੰ ਦੇਖਣਾ ਚਾਹੁੰਦਾ ਸੀ। 2 ਦਿਨ ਬਾਅਦ ਜਦੋਂ ਮਾਲਕਣ ਅੱਧੀ ਰਾਤ ਘੋੜੇ ਨਾਲ ਸਮਾਂ ਗੁਜ਼ਾਰ ਕੇ ਆਪਣੇ ਕਮਰੇ ਵਿੱਚ ਵਾਪਸ ਜਾ ਰਹੀ ਸੀ, ਤਾਂ ਉਸ ਸਮੇਂ ਮੈਂ ਆਪਣੇ ਕਮਰੇ ਵਿੱਚ ਵਾਪਸ ਜਾਣ ਦੀ ਬਜਾਏ ਹੌਲੀ-ਹੌਲੀ ਦੱਬੇ ਪੈਰੀਂ ਮਾਲਕਣ ਦੇ ਕਮਰੇ ਤੱਕ ਪਹੁੰਚ ਗਿਆ ਅਤੇ ਖਿੜਕੀ ਤੋਂ ਉਹਨਾਂ ਦੇ ਕਮਰੇ ਦੇ ਅੰਦਰ ਝਾਕਣ ਲੱਗਾ। ਇਹ ਦੇਖ ਕੇ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਮਾਲਕਣ ਨੇ ਕਮਰੇ ਵਿੱਚ ਜਾ ਕੇ ਇੱਕ ਹੋਰ ਨਵੀਂ ਅਤੇ ਅਜੀਬ ਜਿਹੀ ਹਰਕਤ ਕੀਤੀ ਸੀ। ਮੇਰੀ ਮਾਲਕਣ ਕੁਝ ਇੱਦਾਂ ਕਰ ਰਹੀ ਸੀ ਜੋ ਬਿਲਕੁਲ ਵੀ ਸਹੀ ਨਹੀਂ ਸੀ। ਮੇਰੇ ਤੋਂ ਇਹ ਸਭ ਨਹੀਂ ਦੇਖਿਆ ਜਾ ਰਿਹਾ ਸੀ। ਮੇਰੇ ਲਈ ਹੁਣ ਖਾਮੋਸ਼ ਰਹਿਣਾ ਸਹੀ ਨਹੀਂ ਸੀ। ਮੇਰੀ ਮਾਲਕਣ ਜੋ ਘੋੜੇ ਨਾਲ ਕਰ ਰਹੀ ਸੀ, ਇਹ ਮੈਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ ਸੀ, ਕਿਉਂਕਿ ਮੈਂ ਉਸ ਘਰ ਦਾ ਨਮਕ ਖਾਧਾ ਸੀ। ਇਸ ਲਈ ਮੈਂ ਸਵੇਰ ਹੁੰਦਿਆਂ ਸਿੱਧਾ ਵੱਡੀ ਮੈਡਮ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਉਹਨਾਂ ਨੂੰ ਮਾਲਕਣ ਬਾਰੇ ਸਭ ਕੁਝ ਸਹੀ ਸਹੀ ਦੱਸ ਦਿੱਤਾ। ਮੇਰੀ ਗੱਲ ਸੁਣ ਵੱਡੀ ਮੈਡਮ ਕਹਿਣ ਲੱਗੀ ਕਿ ਮੈਂ ਕੀ ਕਰ ਸਕਦੀ ਹਾਂ, ਮੇਰੇ ਭਰਾ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਹੈ।
ਜੇ ਮੈਂ ਉਸ ਕੁੜੀ ਦੇ ਖਿਲਾਫ ਕੁਝ ਵੀ ਕਹੂੰਗੀ ਤਾਂ ਉਹ ਕਦੇ ਵੀ ਮੇਰੇ 'ਤੇ ਭਰੋਸਾ ਨਹੀਂ ਕਰੇਗਾ। ਵੈਸੇ ਵੀ ਇੰਨੇ ਦਿਨਾਂ ਵਿੱਚ ਮੈਨੂੰ ਅੰਦਾਜ਼ਾ ਹੋ ਗਿਆ ਹੈ ਕਿ ਉਹ ਕੋਈ ਸਿੱਧੀ ਸਾਦੀ ਕੁੜੀ ਨਹੀਂ ਆ। ਉਸਨੇ ਤੇਰੇ ਮਾਲਕ ਦੀ ਦੌਲਤ ਦੇਖ ਕੇ ਉਸ ਨਾਲ ਵਿਆਹ ਕੀਤਾ ਆ ਅਤੇ ਉਹ ਦੌਲਤ ਮਿਲਦਿਆਂ ਸਾਰ ਹੀ ਤੇਰੇ ਮਾਲਕ ਨੂੰ ਛੱਡ ਕੇ ਚਲੀ ਜਾਵੇਗੀ। ਹੁਣ ਦੇਖ, ਮੇਰੇ ਭਰਾ ਨੂੰ ਕਦੇ ਮੇਰੀ ਫਿਕਰ ਨਹੀਂ ਹੁੰਦੀ। ਚੁੱਪਚਾਪ ਉਹ ਭੂਟਾਨ ਵਿੱਚ ਜਾ ਕੇ ਆਪਣੇ ਲਈ ਭੂਟਾਨ ਤੋਂ ਪਤਨੀ ਲੈ ਕੇ ਆ ਗਿਆ। ਉਹ ਇੱਥੇ ਨਵੀਆਂ-ਨਵੀਆਂ ਹਰਕਤਾਂ ਕਰ ਰਹੀ ਆ। ਭਲਾ ਕੋਈ ਘੋੜੇ ਦਾ ਕਿਵੇਂ ਹੋ ਸਕਦਾ ਹੈ ਅਤੇ ਉਹ ਵੀ ਇੰਨਾ ਸਾਰੇ ਦਾ ਸਾਰਾ ਸਮਾਂ ਘੋੜੇ ਨਾਲ ਹੀ ਗੁਜ਼ਾਰੇ। ਇਹ ਕੁੜੀ ਬਿਲਕੁਲ ਵੀ ਠੀਕ ਨਹੀਂ ਆ। ਵੱਡੀ ਮੈਡਮ ਦੀ ਗੱਲ ਸੁਣ ਕੇ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ। ਉਹ ਮਾਲਕਣ ਨੂੰ ਰੋਕਣ ਦਾ ਕੋਈ ਇਰਾਦਾ ਨਹੀਂ ਰੱਖਦੀ ਸੀ। ਉਹਨਾਂ ਦਾ ਕਹਿਣਾ ਸੀ, ਜੇ ਆਪਣੇ ਭਰਾ ਨੂੰ ਕੁਝ ਵੀ ਕਹਾਂਗੀ ਤਾਂ ਇਸ ਤਰ੍ਹਾਂ ਨਾਲ ਉਹ ਆਪਣੇ ਭਰਾ ਤੋਂ ਦੂਰ ਹੋ ਜਾਵੇਗੀ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਵੀ ਇਸ ਦੁਨੀਆ ਵਿੱਚ ਜਿਉਂਦੇ ਨਹੀਂ ਸੀ ਜੋ ਉਹਨਾਂ ਦੀ ਗੱਲ ਨੂੰ ਸਮਝ ਸਕਣ। ਆਪਣੇ ਛੋਟੇ ਭਰਾ ਤੋਂ ਇਲਾਵਾ ਉਹਨਾਂ ਦੇ ਕੋਲ ਹੋਰ ਕੋਈ ਸਹਾਰਾ ਨਹੀਂ ਸੀ। ਉਹਨਾਂ ਦੀ ਗੱਲ ਇੱਕਦਮ ਠੀਕ ਸੀ, ਪਰ ਮੇਰਾ ਖਾਮੋਸ਼ ਰਹਿਣਾ ਠੀਕ ਨਹੀਂ ਸੀ। ਇਸ ਲਈ ਮੈਂ ਗੁਜ਼ਰਦੇ ਦਿਨਾਂ ਨਾਲ ਮਾਲਕ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਾ। ਹਰ ਦਿਨ ਬਹੁਤ ਹੀ ਬੇਚੈਨੀ ਨਾਲ ਸਾਹਿਬ ਦੇ ਘਰ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ, ਕਿਉਂਕਿ ਹਰ ਰਾਤ ਮੇਰੇ ਕੰਨਾਂ ਵਿੱਚ ਘੋੜੇ ਦੀ ਆਵਾਜ਼ ਗੂੰਜਦੀ ਰਹਿੰਦੀ ਸੀ, ਜੋ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗੀ ਸੀ। ਪਰ ਮੈਂ ਜਾਣ ਚੁੱਕਿਆ ਸੀ ਕਿ ਭੂਟਾਨ ਦੀਆਂ ਕੁੜੀਆਂ ਇੱਦਾਂ ਹੀ ਕਰਦੀਆਂ ਨੇ। ਪੂਰੇ 15 ਦਿਨ ਗੁਜ਼ਰਨ ਤੋਂ ਬਾਅਦ ਜਦੋਂ ਮਾਲਕ ਘਰ ਵਾਪਸ ਆਏ ਤਾਂ ਆਉਂਦੇ ਹੀ ਮਾਲਕਿਨ ਨੇ ਉਹਨਾਂ ਨੂੰ ਗਲ ਨਾਲ ਲਗਾ ਲਿਆ ਅਤੇ ਆਪਣੇ ਪਿਆਰ ਦਾ ਇਜ਼ਹਾਰ ਕਰਨ ਲੱਗੀ। ਮੈਂ ਉਹਨਾਂ ਦੋਵਾਂ ਦੇ ਪਿੱਛੇ ਹੀ ਖੜ੍ਹਾ ਹੋਇਆ ਸੀ। ਇਹ ਸੋਚਣ ਲੱਗਿਆ ਕਿ ਪਤਾ ਨਹੀਂ ਮੈਨੂੰ ਸਾਹਿਬ ਨੂੰ ਇਹ ਗੱਲ ਕਰਨੀ ਵੀ ਚਾਹੀਦੀ ਹੈ ਜਾਂ ਨਹੀਂ। ਜੇ ਸਾਹਿਬ ਨੇ ਮੇਰੀ ਗੱਲ ਦਾ ਯਕੀਨ ਨਾ ਕੀਤਾ ਤਾਂ ਕਿਤੇ ਗੁੱਸੇ ਨਾਲ ਮੈਨੂੰ ਇਸ ਘਰ ਤੋਂ ਨਾ ਕੱਢ ਦੇਣ, ਕਿਉਂਕਿ ਇਸ ਘਰ ਤੋਂ ਇਲਾਵਾ ਮੇਰੇ ਕੋਲ ਕੋਈ ਦੂਜਾ ਸਹਾਰਾ ਨਹੀਂ ਸੀ। 12 ਸਾਲ ਦੀ ਉਮਰ ਤੋਂ ਹੀ ਮੈਂ ਇੱਥੇ ਰਹਿ ਰਿਹਾ ਸੀ। ਬਸ ਇਹੀ ਸਭ ਸੋਚਦੇ ਹੋਏ ਮੇਰੀ ਮਾਲਕ ਨਾਲ ਇਸ ਬਾਰੇ ਗੱਲ ਕਰਨ ਦੀ ਹਿੰਮਤ ਹੀ ਨਹੀਂ ਹੋ ਰਹੀ ਸੀ ਅਤੇ ਜੋ ਕੁਝ ਵੀ ਮਾਲਕਿਨ ਕਰ ਰਹੀ ਸੀ, ਜੇ ਉਹਨਾਂ ਨੇ ਇਹ ਸਭ ਦਾ ਮਾਲਕ ਦੇ ਸਾਹਮਣੇ ਇਕਰਾਰ ਨਹੀਂ ਕੀਤਾ ਤਾਂ ਫਿਰ ਮੇਰਾ ਕੀ ਹੋਵੇਗਾ? ਮੈਂ ਕਿਸ ਤਰ੍ਹਾਂ ਆਪਣੇ ਮਾਲਕ ਦੇ ਸਾਹਮਣੇ ਖੁਦ ਨੂੰ ਸਹੀ ਸਾਬਤ ਕਰੂੰਗਾ? ਇਹ ਸਾਰੇ ਸਵਾਲ ਮੇਰੇ ਦਿਮਾਗ ਵਿੱਚ ਘੁੰਮ ਰਹੇ ਸੀ। ਸਾਹਿਬ ਨੂੰ ਕਿਸ ਤਰ੍ਹਾਂ ਨਾਲ ਦੱਸੂੰਗਾ ਮਾਲਕਨ ਸਾਹਿਬ ਦੀ ਗੈਰ ਮੌਜੂਦਗੀ ਵਿੱਚ ਘੋੜੇ ਨਾਲ ਅੱਧੀ ਰਾਤ ਵਿੱਚ ਕੀ ਕਰਦੀ ਹੈ? ਜਦੋਂ ਮਾਲਕ ਆਰਾਮ ਕਰਨ ਦੇ ਬਾਅਦ ਕਮਰੇ ਤੋਂ ਬਾਹਰ ਨਿਕਲੇ ਤੇ ਮੈਨੂੰ ਆਪਣੇ ਕੋਲ ਬੁਲਾ ਕੇ ਘਰ ਬਾਰੇ ਗੱਲ ਕਰਨ ਲੱਗੇ, ਜਿਵੇਂ ਕਿ ਉਹ ਹਮੇਸ਼ਾ ਹੀ ਕਰਦੇ ਸੀ। ਜਦੋਂ ਵੀ ਘਰ ਵਾਪਸ ਆਉਂਦੇ ਸੀ ਤਾਂ ਮੇਰੇ ਤੋਂ ਆਪਣੇ ਘਰ ਦੀ ਸਾਰੀ ਜਾਣਕਾਰੀ ਲੈਂਦੇ ਸੀ, ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਹੀ ਮੇਰੇ 'ਤੇ ਬਹੁਤ ਭਰੋਸਾ ਕੀਤਾ ਸੀ। ਮੈਨੂੰ ਇਸ ਸਮੇਂ ਇਹ ਮੌਕਾ ਸਹੀ ਲੱਗਿਆ ਕਿ ਮੈਂ ਮਾਲਕ ਨੂੰ ਮਾਲਕਿਨ ਦੀ ਹਰਕਤ ਦੱਸ ਦੇਵਾਂ। ਸਾਹਿਬ ਮੇਰੇ 'ਤੇ ਭਰੋਸਾ ਕਰਦੇ ਹਨ ਜਾਂ ਨਹੀਂ ਕਰਦੇ, ਮੈਂ ਇਸ ਗੱਲ ਦਾ ਖਿਆਲ ਨਹੀਂ ਕੀਤਾ, ਕਿਉਂਕਿ ਮੈਂ ਉਸ ਘਰ ਦਾ ਨਮਕ ਖਾਧਾ ਸੀ ਅਤੇ ਉਹਨਾਂ ਨਾਲ ਕਦੇ ਵੀ ਕੁਝ ਗਲਤ ਨਹੀਂ ਹੋਣ ਦੇ ਸਕਦਾ ਸੀ। ਇਹੀ ਸਭ ਸੋਚ ਕੇ ਮੈਂ ਸਾਹਿਬ ਨੂੰ ਦੱਸ ਦਿੱਤਾ ਕਿ ਰਾਤ ਦੇ ਹਨੇਰੇ ਵਿੱਚ ਮਾਲਕਣ ਹਰ ਰਾਤ ਘੋੜੇ ਕੋਲ ਜਾਇਆ ਕਰਦੀ ਸੀ। ਮੇਰੀ ਗੱਲ ਸੁਣਦੇ ਹੀ ਸਾਹਿਬ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੇ, ਤੇਰੀ ਮਾਲਕਣ ਨੂੰ ਘੋੜਿਆਂ ਨਾਲ ਬਹੁਤ ਪਿਆਰ ਆ, ਪਰ ਇਸ ਦਾ ਇਹ ਮਤਲਬ ਨਹੀਂ ਕਿ ਉਹ ਕੋਈ ਐਸੀ ਵੈਸੀ ਹਰਕਤ ਕਰੇਗੀ ਅਤੇ ਭਲਾ ਇੱਦਾਂ ਕਰਕੇ ਉਸਨੂੰ ਕੀ ਹਾਸਲ ਹੋਵੇਗਾ?
ਉਹ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਆ ਅਤੇ ਸਾਡੀ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਮੈਂ ਮਾਲਕ ਦੇ ਅੱਗੇ ਸਿਰ ਝੁਕਾ ਦਿੱਤਾ ਅਤੇ ਉਹਨਾਂ ਨੂੰ ਕਿਹਾ ਕਿ ਮੇਰਾ ਕੰਮ ਤੁਹਾਡੇ ਨਾਲ ਵਫਾਦਾਰੀ ਕਰਨਾ ਸੀ, ਬਾਕੀ ਮਾਲਕਣ ਕੀ ਕਰਦੀ ਹੈ ਅਤੇ ਕਿਉਂ ਕਰਦੀ ਹੈ ਨਾ ਹੀ ਜਾਣਨਾ ਮੇਰੇ ਲਈ ਜ਼ਰੂਰੀ ਹੈ ਅਤੇ ਨਾ ਹੀ ਮੈਨੂੰ ਇਸ ਗੱਲ ਨਾਲ ਕੋਈ ਮਤਲਬ ਹੈ। ਪਰ ਮੈਨੂੰ ਡਰ ਇਹ ਹੈ ਕਿ ਕਿਤੇ ਮੇਰਾ ਮੂੰਹ ਬੰਦ ਰੱਖਣ ਨਾਲ ਤੁਹਾਨੂੰ ਨੁਕਸਾਨ ਨਾ ਪਹੁੰਚਾ ਦੇਵੇ, ਕਿਉਂਕਿ ਮਾਲਕਣ ਜੋ ਕੁਝ ਵੀ ਕਰ ਰਹੀ ਹੈ ਸ਼ਾਇਦ ਉਸ ਨਾਲ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਆ। ਮੇਰੀ ਗੱਲ ਸੁਣ ਕੇ ਮਾਲਕ ਚੁੱਪ ਹੋ ਗਏ ਅਤੇ ਉਹਨਾਂ ਨੇ ਉਦੋਂ ਆਪਣੀ ਪਤਨੀ ਨੂੰ ਬੁਲਾਇਆ ਅਤੇ ਕਿਹਾ, ਮੈਂ ਅੱਜ ਦੀ ਰਾਤ ਬਿਜ਼ਨਸ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਜਾ ਰਿਹਾ ਹਾਂ ਅਤੇ ਇੱਕ ਵਾਰ ਫਿਰ ਤੈਨੂੰ ਘਰ ਵਿੱਚ ਇਕੱਲੇ ਰਹਿਣਾ ਪਵੇਗਾ। ਮੈਂ ਆਪਣੇ ਮਾਲਕ ਦੀ ਗੱਲ ਚੰਗੀ ਤਰ੍ਹਾਂ ਜਾਣਦਾ ਸੀ, ਇਸ ਲਈ ਤੁਰੰਤ ਹੀ ਸਮਝ ਗਿਆ ਸੀ ਕਿ ਉਹ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੇ ਨੇ। ਮਾਲਕ ਦੀ ਗੱਲ ਸੁਣ ਕੇ ਮਾਲਕਣ ਥੋੜ੍ਹੀ ਦੇਰ ਲਈ ਤਾਂ ਖਾਮੋਸ਼ ਹੋ ਗਈ ਅਤੇ ਫਿਰ ਥੋੜ੍ਹੀ ਦੇਰ ਬਾਅਦ ਕਹਿਣ ਲੱਗੀ ਕਿ ਜਲਦੀ ਘਰ ਆ ਜਾਣਾ, ਮੈਨੂੰ ਤੁਹਾਡੀ ਬਹੁਤ ਯਾਦ ਆਉਂਦੀ ਆ। ਇਹ ਗੱਲ ਸੁਣ ਕੇ ਥੋੜ੍ਹੀ ਦੇਰ ਲਈ ਉਦਾਸ ਹੋ ਗਈ। ਰਾਤ ਦਾ ਹਨੇਰਾ ਹੋਣ ਤੋਂ ਪਹਿਲਾਂ ਹੀ ਉਹ ਘਰ ਤੋਂ ਨਿਕਲ ਗਏ ਅਤੇ ਪਿੱਛੇ ਤੋਂ ਘੁੰਮ ਕੇ ਮੇਰੇ ਕਮਰੇ ਵਿੱਚ ਬੈਠ ਗਏ। ਜਦੋਂ ਮੈਂ ਰਾਤ ਨੂੰ ਆਪਣੇ ਕਮਰੇ ਵਿੱਚ ਪਹੁੰਚਿਆ ਤਾਂ ਮਾਲਕ ਨੂੰ ਦੇਖ ਕੇ ਹੈਰਾਨ ਰਹਿ ਗਿਆ ਸੀ ਅਤੇ ਫਿਰ ਜਦੋਂ ਅੱਧੀ ਰਾਤ ਹੋਈ ਤਾਂ ਉਹਨਾਂ ਨੇ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖ ਲਿਆ ਅਤੇ ਕਿਸ ਤਰ੍ਹਾਂ ਮਾਲਕਿਨ ਘੋੜੇ ਦੀਆਂ ਲੱਤਾਂ ਕੋਲ ਬੈਠੀ ਹੋਈ ਸੀ। ਸਾਹਿਬ ਨੂੰ ਤਾਂ ਇਹ ਸਭ ਕੁਝ ਦੇਖ ਕੇ ਯਕੀਨ ਵੀ ਨਹੀਂ ਆ ਰਿਹਾ ਸੀ ਕਿ ਉਹਨਾਂ ਦੀ ਪਤਨੀ ਐਵੇਂ ਵੀ ਕੁਝ ਕਰ ਸਕਦੀ ਆ। ਮਾਲਕ ਤੁਰੰਤ ਮਾਲਕਿਨ ਕੋਲ ਪਹੁੰਚ ਗਏ। ਉਹਨਾਂ ਨੂੰ ਦੇਖ ਕੇ ਮਾਲਕਿਨ ਦੇ ਚਿਹਰੇ ਦਾ ਰੰਗ ਉੱਡ ਗਿਆ ਅਤੇ ਜਦੋਂ ਮਾਲਕ ਨੇ ਗੁੱਸੇ ਵਿੱਚ ਮਾਲਕਣ ਨੂੰ ਸਵਾਲ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਹਨਾਂ ਦੀ ਬੋਲਤੀ ਹੀ ਬੰਦ ਹੋ ਗਈ। ਮਾਲਕ ਦਾ ਗੁੱਸਾ ਹੱਦ ਤੋਂ ਜ਼ਿਆਦਾ ਵੱਧ ਗਿਆ ਸੀ। ਮਾਲਕਣ ਰੋਣ ਲੱਗੀ ਅਤੇ ਫਿਰ ਮਾਲਕਣ ਨੇ ਇੱਦਾਂ ਦੀ ਸੱਚਾਈ ਦੱਸੀ ਜਿਸ ਨੂੰ ਸੁਣ ਕੇ ਮੇਰੇ ਅਤੇ ਮਾਲਕ ਦੋਵਾਂ ਦੇ ਹੀ ਹੋਸ਼ ਉੱਡ ਗਏ। ਪਹਿਲਾਂ ਤਾਂ ਬਹੁਤ ਦੇਰ ਤੱਕ ਮਾਲਕਣ ਰੋਂਦੀ ਰਹੀ। ਉਸ ਦੇ ਬਾਅਦ ਮਾਲਕਣ ਨੇ ਰੋਂਦੇ ਹੋਏ ਦੱਸਿਆ ਕਿ ਜਦੋਂ ਵਿਆਹ ਕਰਕੇ ਮਾਲਕ ਨਾਲ ਇਸ ਬੰਗਲੇ ਵਿੱਚ ਆਈ ਸੀ ਤਾਂ ਉਹਨਾਂ ਲਈ ਇੱਥੇ ਸਭ ਕੁਝ ਨਵਾਂ ਨਵਾਂ ਸੀ। ਉਹਨਾਂ ਨੂੰ ਇੱਥੇ ਦੀਆਂ ਰਸਮਾਂ ਰਿਵਾਜ਼ਾਂ ਬਾਰੇ ਵੀ ਪਤਾ ਨਹੀਂ ਸੀ ਅਤੇ ਨਾ ਹੀ ਉਹਨਾਂ ਨੂੰ ਇਸ ਸ਼ਹਿਰ ਦੀ ਆਦਤ ਸੀ। ਇਸ ਲਈ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗੀ ਸੀ ਅਤੇ ਮਾਲਕ ਵੀ ਉਹਨਾਂ ਨੂੰ ਛੱਡ ਕੇ ਬਿਜ਼ਨਸ ਦੇ ਸਿਲਸਿਲੇ ਵਿੱਚ ਹਰ ਮਹੀਨੇ ਸ਼ਹਿਰ ਜਾਣ ਲੱਗੇ ਸੀ। ਮਾਲਕ ਨਾਲ ਉਹਨਾਂ ਨਾਲ ਘੱਟ ਹੀ ਸਮਾਂ ਗੁਜ਼ਾਰਦੇ। ਮਾਲਕਣ ਨੇ ਦੱਸਿਆ ਕਿ ਇੱਕ ਦਿਨ ਵੱਡੀ ਮੈਡਮ ਮਾਲਕਣ ਨੂੰ ਆਪਣੇ ਕਮਰੇ 'ਚ ਬੁਲਾ ਲਿਆ ਅਤੇ ਮਾਲਕਣ ਨੇ ਉਸ ਦੇ ਬਾਅਦ ਮਾਲਕ ਵੱਲ ਦੇਖਦੇ ਹੋਏ ਕਿਹਾ ਕਿ ਤੁਹਾਡੀ ਭੈਣ ਦਾ ਕਹਿਣਾ ਹੈ ਕਿ ਤੁਹਾਡਾ ਪਹਿਲਾਂ ਵੀ ਕਈ ਕੁੜੀਆਂ ਨਾਲ ਚੱਕਰ ਰਹਿ ਚੁੱਕਿਆ ਹੈ ਅਤੇ ਹੁਣ ਤੁਸੀਂ ਜਦੋਂ ਵੀ ਦੂਜੇ ਸ਼ਹਿਰ ਜਾਂਦੇ ਹੋ ਤਾਂ ਉੱਥੇ ਵੀ ਕਿਸੇ ਨਾ ਕਿਸੇ ਕੁੜੀ ਨੂੰ ਆਪਣਾ ਦੋਸਤ ਬਣਾ ਲੈਂਦੇ ਹੋ। ਤੁਹਾਡੀ ਭੈਣ ਮੈਨੂੰ ਦੱਸ ਰਹੀ ਸੀ ਕਿ ਮੈਂ ਜਲਦ ਤੋਂ ਜਲਦ ਤੁਹਾਨੂੰ ਬੱਚੇ ਦੀ ਖੁਸ਼ੀ ਨਹੀਂ ਦਿੱਤੀ ਤਾਂ ਤੁਸੀਂ ਮੈਨੂੰ ਕਦੇ ਵੀ ਛੱਡ ਸਕਦੇ ਹੋ ਅਤੇ ਜੇ ਮੈਂ ਤੁਹਾਨੂੰ ਬੱਚੇ ਦੀ ਖੁਸ਼ੀ ਜਲਦੀ ਦੇ ਦਿੱਤੀ ਤਾਂ ਉਹ ਬੱਚੇ ਤੁਹਾਡੇ ਪੈਰਾਂ ਦੀ ਜ਼ੰਜੀਰ ਬਣ ਜਾਣਗੇ ਅਤੇ ਤੁਸੀਂ ਕਦੇ ਵੀ ਕਿਸੇ ਔਰਤ ਵੱਲ ਨਜ਼ਰ ਨਹੀਂ ਉਠਾਓਗੇ। ਇਹ ਸੁਣ ਕੇ ਤਾਂ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ, ਕਿਉਂਕਿ ਮੈਂ ਆਪਣੇ ਘਰ ਵਾਲਿਆਂ ਦੇ ਖਿਲਾਫ ਜਾ ਕੇ ਤੁਹਾਡੇ ਨਾਲ ਵਿਆਹ ਕੀਤਾ ਸੀ ਅਤੇ ਵਿਆਹ ਕਰਕੇ ਇੱਥੇ ਤੁਹਾਡੇ ਸ਼ਹਿਰ ਵਿੱਚ ਆ ਕੇ ਰਹਿਣ ਲੱਗੀ। ਜੇ ਇੱਦਾਂ ਤੁਸੀਂ ਮੇਰੇ ਨਾਲ ਧੋਖਾ ਕੀਤਾ ਤਾਂ ਮੈਂ ਬੇਸਹਾਰਾ ਹੋ ਜਾਵਾਂਗੀ। ਇਹੀ ਸੋਚ ਕੇ ਜਦੋਂ ਮੈਂ ਪਰੇਸ਼ਾਨ ਹੋਈ ਤਾਂ ਤੁਹਾਡੀ ਭੈਣ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਸਾਰੇ ਪੁਰਾਣੇ ਟੋਟਕਿਆਂ ਬਾਰੇ ਪਤਾ ਆ, ਜਿਨ੍ਹਾਂ ਨੂੰ ਕਰਨ ਤੋਂ ਬਾਅਦ ਹਰ ਪਤਨੀ ਆਪਣੇ ਪਤੀ ਨੂੰ ਵੱਸ ਵਿੱਚ ਕਰ ਸਕਦੀ ਆ। ਉਹਨਾਂ ਨੇ ਮੈਨੂੰ ਉਪਾਅ ਦੱਸਿਆ ਕਿ ਜੇ ਤੂੰ ਕਿਸੇ ਘੋੜੇ ਨਾਲ ਪਿਆਰ ਮੁਹੱਬਤ ਵਿੱਚ ਰਹੇਂਗੀ ਅਤੇ ਉਸ ਦੀਆਂ ਲੱਤਾਂ ਦੇ ਵਿਚਾਲੇ ਦੇ ਵਾਲ ਕੱਟ ਕੇ ਆਪਣੇ ਦੁਪੱਟੇ ਦੇ ਪੱਲੇ ਵਿੱਚ ਬੰਨ੍ਹ ਲਿਆ ਕਰੇਂਗੀ ਤਾਂ ਜਲਦੀ ਤੇਰੇ ਘਰ ਵਿੱਚ ਬੱਚਾ ਹੋ ਜਾਵੇਗਾ। ਇਸ ਦਾ ਮਤਲਬ ਇਹ ਸੀ ਕਿ ਮਾਲਕਣ ਵੱਡੇ ਮੈਡਮ ਦੀਆਂ ਗੱਲਾਂ ਵਿੱਚ ਆ ਗਈ ਸੀ। ਉਹਨਾਂ ਨੂੰ ਲੱਗਿਆ ਕਿ ਐਵੇਂ ਕਰਨ ਨਾਲ ਉਹ ਮਾਲਕ ਨੂੰ ਆਪਣੇ ਕਾਬੂ ਵਿੱਚ ਕਰ ਲੈਣਗੇ ਅਤੇ ਇਸ ਤਰ੍ਹਾਂ ਨਾਲ ਮਾਲਕ ਕਦੇ ਵੀ ਮਾਲਕਣ ਨੂੰ ਛੱਡ ਕੇ ਕਿਤੇ ਨਹੀਂ ਜਾਣਗੇ। ਇਸ ਦਾ ਮਤਲਬ ਕਿ ਉਹਨਾਂ ਨੇ ਵੱਡੀ ਮੈਡਮ ਦੇ ਕਹਿਣ 'ਤੇ ਮਾਲਕ ਨੂੰ ਇਹ ਝੂਠੀ ਗੱਲ ਕਹੀ ਸੀ ਕਿ ਭੂਟਾਨ ਦੀਆਂ ਕੁੜੀਆਂ ਘੋੜੇ ਦੇ ਬਿਨਾਂ ਨਹੀਂ ਰਹਿ ਸਕਦੀਆਂ। ਮਾਲਕ ਨੇ ਆਪਣੀ ਪਤਨੀ ਦੀ ਖੁਸ਼ੀ ਦੀ ਖਾਤਰ ਉਹਨਾਂ ਨੂੰ ਘੋੜਾ ਖਰੀਦ ਕੇ ਦੇ ਦਿੱਤਾ ਅਤੇ ਖੁਦ ਦੂਜੇ ਸ਼ਹਿਰ ਚਲੇ ਗਏ ਅਤੇ ਮਾਲਕਿਨ ਆਪਣੀ ਨਨਾਣ ਦੀਆਂ ਗੱਲਾਂ ਵਿੱਚ ਆ ਕੇ ਘੋੜੇ ਨਾਲ ਸਮਾਂ ਗੁਜ਼ਾਰਨ ਲੱਗੀ, ਬਲਕਿ ਉਸ ਦੀਆਂ ਲੱਤਾਂ ਦੇ ਵਿਚਾਲੇ ਵਾਲਾਂ ਨੂੰ ਕੱਟ ਕੇ ਆਪਣੇ ਦੁਪੱਟੇ ਦੇ ਪੱਲੇ ਨਾਲ ਵੀ ਬੰਨ੍ਹ ਲਿਆ ਕਰਦੀ ਸੀ, ਜਿਸ ਦਾ ਕੋਈ ਮਤਲਬ ਵੀ ਨਹੀਂ ਸੀ। ਵੱਡੀ ਮੈਡਮ ਇਹ ਗੱਲ ਬਹੁਤ ਚੰਗੀ ਤਰੀਕੇ ਨਾਲ ਜਾਣਦੀ ਸੀ ਕਿ ਮੇਰਾ ਕਮਰਾ ਤਬੇਲੇ ਦੇ ਕੋਲ ਹੀ ਹੈ। ਮੈਂ ਜਦੋਂ ਵੀ ਮਾਲਕਿਨ ਨੂੰ ਕੋਈ ਇੱਦਾਂ ਦੀ ਹਰਕਤ ਕਰਦੇ ਹੋਏ ਦੇਖ ਲਊਂਗਾ ਤਾਂ ਜ਼ਰੂਰ ਆਪਣੇ ਮਾਲਕ ਨੂੰ ਦੱਸੂੰਗਾ। ਵੱਡੀ ਮੈਡਮ ਖੁਦ ਵੀ ਹਮੇਸ਼ਾ ਮਾਲਕਣ ਦੀ ਸ਼ਿਕਾਇਤ ਮਾਲਕ ਨੂੰ ਕਰਦੀ ਰਹਿੰਦੀ ਸੀ। ਵੱਡੀ ਮੈਡਮ ਚਾਹੁੰਦੀ ਸੀ ਕਿ ਉਹ ਮਾਲਕਣ ਨੂੰ ਇਸ ਘਰ ਤੋਂ ਕੱਢ ਦੇਣ, ਪਰ ਇਸ ਤਰ੍ਹਾਂ ਨਾਲ ਕਦੇ ਵੀ ਮਾਲਕਣ ਘਰ ਤੋਂ ਨਿਕਲਣ ਵਾਲੀ ਨਹੀਂ ਸੀ। ਇਸ ਲਈ ਉਹਨਾਂ ਨੇ ਇਹ ਅਜੀਬ ਖੇਡ ਖੇਡੀ ਸੀ ਅਤੇ ਜਿਸ ਵਿੱਚ ਮੈਂ ਵੀ ਉਹਨਾਂ ਦਾ ਸ਼ਿਕਾਰ ਬਣ ਗਿਆ ਸੀ। ਜੇਕਰ ਮਾਲਕ ਮੇਰੀਆਂ ਗੱਲਾਂ ਵਿੱਚ ਆ ਕੇ ਮਾਲਕਣ 'ਤੇ ਧਿਆਨ ਨਹੀਂ ਦਿੰਦੇ ਤਾਂ ਅੱਜ ਉਹਨਾਂ ਦੇ ਸਾਹਮਣੇ ਇੰਨੀ ਵੱਡੀ ਸੱਚਾਈ ਖੁੱਲ੍ਹ ਕੇ ਨਹੀਂ ਆਉਂਦੀ। ਸੱਚ ਪੂਰੀ ਤਰ੍ਹਾਂ ਨਾਲ ਖੁੱਲ੍ਹ ਕੇ ਮਾਲਕ ਦੇ ਸਾਹਮਣੇ ਆ ਗਿਆ ਅਤੇ ਮੈਂ ਵੀ ਸ਼ਰਮਿੰਦਗੀ ਨਾਲ ਮਾਲਕ ਦੇ ਅੱਗੇ ਸਿਰ ਝੁਕਾ ਕੇ ਖੜ੍ਹਾ ਹੋ ਗਿਆ ਸੀ। ਮੈਂ ਮਾਲਕ ਅਤੇ ਮਾਲਕਣ ਦੋਵਾਂ ਤੋਂ ਮਾਫ਼ੀ ਮੰਗੀ ਤਾਂ ਉਹਨਾਂ ਦੋਵਾਂ ਨੇ ਮੈਨੂੰ ਮਾਫ਼ ਕਰ ਦਿੱਤਾ, ਕਿਉਂਕਿ ਉਹਨਾਂ ਦਾ ਅਸਲ ਕਸੂਰਵਾਰ ਮੈਂ ਨਹੀਂ ਬਲਕਿ ਉਹਨਾਂ ਦੀ ਆਪਣੀ ਸਕੀ ਭੈਣ ਸੀ। ਮਾਲਕ ਨੇ ਜਦੋਂ ਇਹ ਸਾਰੀ ਗੱਲ ਵੱਡੀ ਮੈਡਮ ਨੂੰ ਕਹੀ ਤਾਂ ਉਹ ਰੋਣ ਲੱਗੀ ਅਤੇ ਰੋ ਰੋ ਕੇ ਦੱਸਣ ਲੱਗੀ ਕਿ ਮੈਨੂੰ ਨਹੀਂ ਪਤਾ ਸੀ ਕਿ ਤੂੰ ਇੱਕ ਦਿਨ ਭੂਟਾਨ ਦੀ ਤੋਂ ਵਿਆਹ ਕਰਾ ਕੇ ਆਪਣੀ ਪਤਨੀ ਨੂੰ ਆਪਣੇ ਨਾਲ ਇਸ ਘਰ ਵਿੱਚ ਲੈ ਆਵੇਂਗਾ, ਬਲਕਿ ਤੈਨੂੰ ਆਪਣੀ ਵੱਡੀ ਭੈਣ ਦੀ ਚਿੰਤਾ ਹੋਣੀ ਚਾਹੀਦੀ ਸੀ। ਤੇਰੀ ਜਵਾਨ ਵੱਡੀ ਭੈਣ ਜਿਸਦੇ ਵਿਆਹ ਦੀ ਉਮਰ ਨਿਕਲੀ ਜਾ ਰਹੀ ਹੈ, ਤੂੰ ਉਸਦੇ ਬਾਰੇ ਵਿੱਚ ਇੱਕ ਵਾਰ ਵੀ ਨਹੀਂ ਸੋਚਿਆ ਅਤੇ ਖੁਦ ਹੀ ਵਿਆਹ ਕਰਵਾ ਲਿਆ। ਤੈਨੂੰ ਪਤਾ ਹੈ ਮੈਂ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਲੰਘਾ ਰਹੀ ਹਾਂ। ਇਸ ਘਰ ਵਿੱਚ ਇਕੱਲੇ ਰਹਿੰਦੇ ਰਹਿੰਦੇ ਮੈਂ ਬੋਰ ਹੋ ਗਈ ਹਾਂ, ਪਰ ਮੈਨੂੰ ਨਹੀਂ ਪਤਾ ਸੀ ਕਿ ਤੂੰ ਸਾਡੇ ਇਸ ਘਰ ਦੀ ਜਾਇਦਾਦ 'ਤੇ ਇੱਕ ਮਾਲਕਣ ਲਿਆ ਕੇ ਬਿਠਾ ਦੇਵੇਂਗਾ।
ਉਹ ਵੀ ਦੂਜੇ ਸ਼ਹਿਰ ਦੀ। ਮੇਰੇ ਬਹੁਤ ਅਰਮਾਨ ਸੀ ਕਿ ਮੇਰਾ ਵਿਆਹ ਹੋ ਜਾਵੇ ਅਤੇ ਮੈਂ ਦੁਲਹਨ ਬਣ ਕੇ ਆਪਣੇ ਸਹੁਰੇ ਘਰ ਚਲੀ ਜਾਵਾਂ। ਉਸ ਦੇ ਬਾਅਦ ਮੈਂ ਆਪਣੇ ਭਰਾ ਲਈ ਕੁੜੀ ਦੇਖਾਂ ਅਤੇ ਉਸ ਦਾ ਵੀ ਵਿਆਹ ਹੋ ਜਾਵੇ, ਪਰ ਤੂੰ ਮੇਰੇ ਸਾਰੇ ਸੁਪਨੇ ਚਕਨਾਚੂਰ ਕਰ ਦਿੱਤੇ, ਸਿਰਫ ਇਸ ਕੁੜੀ ਦੀ ਵਜ੍ਹਾ ਨਾਲ। ਇਸ ਲਈ ਮੈਨੂੰ ਇਹ ਕੁੜੀ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਚਾਹੁੰਦੀ ਸੀ ਕਿ ਇਹ ਕੁੜੀ ਇਸ ਘਰ ਤੋਂ ਚਲੀ ਜਾਵੇ ਅਤੇ ਮੇਰਾ ਵਿਆਹ ਹੋਣ ਤੋਂ ਬਾਅਦ ਤੇਰਾ ਵਿਆਹ ਹੋਵੇ, ਕਿਉਂਕਿ ਮੈਂ ਉਮਰ ਵਿੱਚ ਤੇਰੇ ਤੋਂ ਵੱਡੀ ਹਾਂ, ਇਸ ਲਈ ਮੇਰਾ ਪਹਿਲਾਂ ਵਿਆਹ ਹੋਣਾ ਚਾਹੀਦਾ ਸੀ ਅਤੇ ਕੁੜੀ ਹੀ ਹਮੇਸ਼ਾ ਮੇਰੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਲੈ ਕੇ ਆਉਣ ਵਾਲੀ ਸੀ। ਘਰ ਵਿੱਚ ਜਦੋਂ ਨੂੰਹ ਆ ਜਾਂਦੀ ਹੈ ਤਾਂ ਉਹ ਨਨਾਣ ਨੂੰ ਕੁਝ ਨਹੀਂ ਸਮਝਦੀ, ਅਤੇ ਫਿਰ ਜਦੋਂ ਤੂੰ ਹੀ ਮੇਰਾ ਖਿਆਲ ਨਹੀਂ ਕੀਤਾ ਤਾਂ ਤੇਰੀ ਪਤਨੀ ਮੇਰਾ ਖਿਆਲ ਕਿਵੇਂ ਕਰ ਸਕਦੀ ਆ? ਮੈਨੂੰ ਪਤਾ ਚੱਲ ਗਿਆ ਕਿ ਹੁਣ ਮੇਰੀ ਇਸ ਘਰ ਵਿੱਚ ਕੋਈ ਵੈਲਿਊ ਖਤਮ ਹੋ ਗਈ ਹੈ। ਇਸ ਲਈ ਮੈਂ ਇਹ ਸਭ ਖੇਡ ਖੇਡੀ ਅਤੇ ਤੇਰੀ ਪਤਨੀ ਨੂੰ ਇਸ ਘਰ ਤੋਂ ਕੱਢਣ ਦੀ ਕੋਸ਼ਿਸ਼ ਕਰਨ ਲੱਗੀ। ਮੈਨੂੰ ਲੱਗਿਆ ਕਿ ਜੇ ਤੂੰ ਆਪਣੀ ਪਤਨੀ ਨੂੰ ਘੋੜੇ ਦੇ ਨਾਲ ਇੱਦਾਂ ਦੀ ਅਜੀਬ ਹਰਕਤ ਕਰਦੇ ਹੋਏ ਦੇਖੇਂਗਾ ਤਾਂ ਜ਼ਰੂਰ ਉਸ ਨੂੰ ਘਰ ਤੋਂ ਕੱਢ ਦੇਵੇਂਗਾ, ਪਰ ਇੱਦਾਂ ਕੁਝ ਵੀ ਨਹੀਂ ਹੋ ਸਕਿਆ। ਮਾਲਕ ਨੇ ਵੱਡੀ ਮੈਡਮ ਦੇ ਅੱਗੇ ਹੱਥ ਜੋੜ ਕੇ ਉਹਨਾਂ ਤੋਂ ਮਾਫ਼ੀ ਮੰਗੀ। ਉਹਨਾਂ ਨੇ ਕਿਹਾ, ਦੀਦੀ, ਮੈਨੂੰ ਨਹੀਂ ਪਤਾ ਸੀ ਮੇਰੇ ਵਿਆਹ ਦਾ ਸਦਮਾ ਤੁਹਾਡੇ ਦਿਲ ਨੂੰ ਇੰਨਾ ਗਹਿਰਾ ਪਹੁੰਚੇਗਾ। ਮੈਨੂੰ ਆਪਣੀ ਭੈਣ ਦੀ ਚਿੰਤਾ ਕਰਨੀ ਚਾਹੀਦੀ ਸੀ ਕਿ ਮੇਰੀ ਵੱਡੀ ਭੈਣ ਉਮਰ ਵਿੱਚ ਮੇਰੇ ਤੋਂ ਵੱਡੀ ਹੁੰਦੇ ਹੋਏ ਵੀ ਕੁਆਰੀ ਘਰ ਵਿੱਚ ਬੈਠੀ ਹੋਈ ਹੈ ਅਤੇ ਮੈਂ ਉਹਨਾਂ ਤੋਂ ਘੱਟ ਉਮਰ ਦਾ ਹੁੰਦੇ ਹੋਏ ਵੀ ਵਿਆਹ ਕਰਕੇ ਪਤਨੀ ਲੈ ਆਇਆ ਹਾਂ। ਮੈਂ ਜਲਦੀ ਤੋਂ ਜਲਦੀ ਕਿਸੇ ਚੰਗੇ ਖਾਨਦਾਨ ਵਿੱਚ ਤੁਹਾਡਾ ਰਿਸ਼ਤਾ ਪੱਕਾ ਕਰ ਦਿੰਦਾ ਅਤੇ ਦੇਖਣਾ ਮੈਂ ਤੁਹਾਡਾ ਵਿਆਹ ਬਹੁਤ ਧੂਮ-ਧਾਮ ਨਾਲ ਕਰੂੰਗਾ। ਤੁਸੀਂ ਆਪਣੇ ਸਹੁਰੇ ਘਰ ਵਿੱਚ ਹਮੇਸ਼ਾ ਖੁਸ਼ ਰਹੋਗੇ। ਇਹ ਗੱਲ ਸੁਣ ਕੇ ਵੱਡੀ ਮੈਡਮ ਬਹੁਤ ਖੁਸ਼ ਹੋ ਗਈ ਅਤੇ ਹੌਲੀ ਹੌਲੀ ਕੁਝ ਹੀ ਦਿਨਾਂ ਵਿੱਚ ਮਾਲਕਣ ਨੇ ਆਪਣੇ ਪਿਆਰ ਅਤੇ ਸੇਵਾ ਨਾਲ ਵੱਡੀ ਮੈਡਮ ਦਾ ਦਿਲ ਜਿੱਤ ਲਿਆ ਸੀ। ਸਾਹਿਬ ਨੇ ਵੱਡੀ ਮੈਡਮ ਲਈ ਸ਼ਹਿਰ ਦੇ ਸਭ ਤੋਂ ਵੱਡੇ ਬਿਜ਼ਨਸਮੈਨ ਮੁੰਡੇ ਨਾਲ ਉਹਨਾਂ ਦਾ ਰਿਸ਼ਤਾ ਤੈਅ ਕਰ ਦਿੱਤਾ ਸੀ, ਜਿਸ ਨਾਲ ਜਲਦੀ ਹੀ ਉਹਨਾਂ ਦੀ ਮੰਗਣੀ ਹੋ ਗਈ ਸੀ ਅਤੇ ਕੁਝ ਹੀ ਦਿਨਾਂ ਬਾਅਦ ਉਹਨਾਂ ਦਾ ਵਿਆਹ ਵੀ ਹੋ ਗਿਆ ਸੀ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ।